ਸਾਡੀ ਜਿਹੜੀ ਮਾਂ ਹੈ।
ਤਾਂ sidhu moosewala ਦੇ ਘਰੇ ਅੱਜ ਖੁਸ਼ੀ ਆਈ ਹੈ, ਤਾਂ gurlez akhtar ਹੋਰੀ ਸਾਡੇ ਨਾਲ ਜੁੜ ਚੁੱਕੇ ਨੇ। ਗੁਰਲੇਜ਼ ਜੀ, ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਸਵਾਗਤ ਹੈ ਔਰ ਫਸਟ ਰਿਐਕਸ਼ਨ ਤੁਹਾਡਾ ਜਾਣਨਾ ਚਾਹਾਂਗੇ ਜਦੋਂ ਤੁਹਾਨੂੰ ਪਤਾ ਲੱਗਦਾ, ਤੁਸੀਂ ਤਸਵੀਰ ਦੇਖਦੇ ਹੋ।
ਹਾਂਜੀ, thank you. ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿੰਨੇ ਵੀ ਸਰੋਤੇ ਸੁਣ ਰਹੇ ਨੇ।
ਜੀ ਜੀ।
ਔਰ ਮੇਰਾ ਮਨ ਭਾਵੁਕ ਵੀ ਹੋਇਆ, ਮਨ ਖੁਸ਼ ਵੀ ਬਹੁਤ ਹੋਇਆ ਕਿ ਸ਼ੁਕਰ ਹੈ ਵਾਹਿਗੁਰੂ ਦਾ, ਕਿਉਂਕਿ ਇੱਕ ਮਾਂ ਨੇ ਬਹੁਤ ਵੱਡਾ ਜਿਗਰਾ ਚਾਹੀਦਾ ਇੰਨੀ ਏਜ ਦੇ ਵਿੱਚ ਜਾ ਕੇ ਜਿਹੜਾ ਉਹਨਾਂ ਨੇ ਡਿਸੀਜਨ ਲਿਆ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਜ਼ਿੰਦਗੀ ਮੌਤ ਦੀ ਲੜਾਈ ਹੁੰਦੀ ਹੈ ਇਹ।
ਜੀ। ਹੂੰ ਹੂੰ।
ਸੋ ਬਹੁਤ ਵਾਹਿਗੁਰੂ ਨੇ ਹਿੰਮਤ ਦਿੱਤੀ ਮਾਤਾ ਨੂੰ, ਚਰਨਜੀਤ ਕੌਰ ਨੂੰ, ਤੇ ਸਾਡੀ ਜਿਹੜੀ ਮਾਂ ਹੈ ਸਦਾ ਸਲਾਮਤ ਰਵੇ। ਔਰ ਆਪਣੇ ਪੁੱਤ ਦੀ ਕਹਿੰਦੇ ਹੁੰਦੇ ਆ ਜਿਹੜੀ ਆਂਦਰਾਂ ਦੀ ਜਿਹੜੀ ਠੰਡ ਆ, ਅੱਜ ਉਹਨਾਂ ਨੂੰ ਮਿਲੀ ਆ।
ਜੀ ਜੀ। ਗੁਰਲੇਜ਼ ਜੀ, ਤੁਹਾਡਾ ਜਦੋਂ ਜ਼ਿਕਰ ਆਉਂਦਾ, ਤੁਸੀਂ ਤਾਂ ਚਲੋ ਬਹੁਤ ਇਮਰਸਲੀ ਇੱਕ ਬਹੁਤ ਵੱਡਾ ਨਾਮ ਹੈ ਤੁਹਾਡਾ ਇਸ ਵੇਲੇ।
ਕਿਉਂਕਿ ਹਾਂਜੀ।
ਤੁਹਾਡਾ ਇੱਕ ਸਿੱਧੂ ਦੇ ਨਾਲ ਵੀ ਬੜਾ ਕਨੈਕਸ਼ਨ ਰਿਹਾ, ਕਿਉਂਕਿ ਜੀ ਵੈਗਨ ਜਿਹੜਾ ਸਿੱਧੂ ਦਾ ਪਹਿਲਾ ਗੀਤ ਸੀਗਾ ਉਹ ਬਹੁਤ ਵੱਡਾ ਹਿੱਟ ਰਿਹਾ, ਔਰ ਜੇ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਤੁਹਾਨੂੰ ਵੀ ਬਹੁਤ ਵੱਡਾ ਪੁਸ਼ ਸੀਗਾ ਉਦੋਂ ਤੁਹਾਡੇ ਲਈ ਉਹ ਗੀਤ।
ਜੀ ਜੀ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਇਕੱਲਾ ਕੋਈ ਵੱਡਾ ਨਹੀਂ ਹੁੰਦਾ, ਇੱਕ ਦੂਜੇ ਦੇ ਨਾਲ ਹੀ ਵੱਡੇ ਆ ਆਪਾਂ।
ਜੀ ਜੀ।
ਸੋ ਬਹੁਤ ਵੈਸੇ ਵੀ ਉਹ ਭਰਾ ਵਿਚਾਰਾ ਬਹੁਤ ਦਿਲ ਦਾ ਸਾਫ਼ ਇਨਸਾਨ ਸੀਗਾ, ਕਿਉਂਕਿ ਉਹ ਜ਼ਿਆਦਾ ਬਰੀਕੀਆਂ 'ਚ ਨਹੀਂ ਸੀਗਾ, ਬਟ ਇਹ ਹੈ ਕਿ ਉਹ ਜਿੰਨਾ ਵੀ ਮਿਲਦਾ ਸੀ ਕਿਸੇ ਨੂੰ ਦਿਲੋਂ ਮਿਲਦਾ ਸੀਗਾ।
ਹੂੰ ਹੂੰ।
ਤੇ ਸਾਡਾ ਜਿੰਨਾ ਵੀ ਅਸੀਂ ਜਿੰਨਾ ਵੀ ਉਹਨੂੰ ਮਿਲੇ ਆ, 3-4 ਵਾਰ ਮਿਲੇ ਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਬਾਹਰ ਅਸੀਂ ਜਦੋਂ ਲਾਈਵ ਸ਼ੋਅ ਤੇ ਵੀ ਵੈਨਕੂਵਰ ਇਕੱਠੇ ਹੋਏ ਆ, ਬਹੁਤ ਵਧੀਆ ਰਿਹਾ।
ਹੂੰ ਹੂੰ ਹੂੰ।
ਮਤਲਬ ਕੋਈ ਉਹਦੇ 'ਚ ਏਦਾਂ ਦੀ ਗੱਲਬਾਤ ਨਹੀਂ ਸੀਗੀ, ਹਨਾ, ਜਿੱਦਾਂ ਇੱਕ ਬਹੁਤ ਵੱਡਾ ਬਹੁਤ ਵੱਡਾ ਸਟਾਰ ਸੀ।
ਹੂੰ ਹੂੰ। ਔਰ ਜਿੰਨਾ ਜਿੰਨਾ ਸਿੱਧੂ ਵੱਡਾ ਹੋ ਗਿਆ ਸੀ, ਮੈਂ ਦੇਖਿਆ ਇੱਕ ਵੀਡੀਓ ਤੁਹਾਨੂੰ ਬਹੁਤ ਨਿਵ ਕੇ ਝੁੱਕ ਕੇ ਕੈਲੀ ਭਾਜੀ ਨੂੰ ਤੁਹਾਨੂੰ ਝੁੱਕ ਕੇ ਮਿਲਦਾ ਪਿਆ।
ਹਾਂਜੀ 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 ਹਾਂਜੀ। ਨਹੀਂ, ਉਹ ਹਮੇਸ਼ਾ ਜਦੋਂ ਵੀ ਮਿਲਿਆ ਬਹੁਤ ਸਤਿਕਾਰ ਦਿੱਤਾ ਉਹਨੇ ਆਲਵੇਜ਼। ਮਤਲਬ ਉਹਨੇ ਕਹਿਣਾ, ਭੈਣ ਮੈਂ ਹੁਣ ਏਦਾਂ ਦੇ ਪੰਗਿਆਂ 'ਚ ਪਿਆ, ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਬਟ ਮੈਂ ਤੁਹਾਨੂੰ ਮਿਲੂੰਗਾ ਜ਼ਰੂਰ। ਹਾਂ, ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਬਟ ਆਪਾਂ ਕਦੀ ਏਦਾਂ ਮੁਲਾਕਾਤ ਪਰਸਨਲੀ ਏਦਾਂ ਬੈਠੇ ਨਹੀਂ, ਪਰ ਜਿੰਨਾ ਵੀ ਮਿਲੇ ਆ ਬਹੁਤ ਹੀ ਵਧੀਆ ਲੱਗਿਆ ਮਿਲ ਕੇ। ਸਾਡੇ ਭਰਾ ਦਾ ਸਵਰਗਾਂ 'ਚ ਵਾਸਾ ਹੋਵੇ। ਅੱਜ ਮਾਂ ਦੀ ਗੋਦ ਦੇ ਵਿੱਚ ਨੰਨਾ ਜਿਹਾ ਆਇਆ, ਮੈਨੂੰ ਤਾਂ ਇਹੀ ਲੱਗਦਾ ਕਿ ਉਹ ਸਿੱਧੂ ਹੀ ਹੈ, ਹਨਾ।
ਔਰ ਬਾਪੂ ਬਲਕੌਰ ਹੋਰਾਂ ਦੇ ਹੁਣੇ ਸੁਣ ਰਹੇ ਸੀ, ਉਹ ਇਹ ਕਹਿ ਰਹੇ ਨੇ ਕਿ ਬਹੁਤ ਰਿਜ਼ੈਂਬਲ ਕਰਦਾ, 80% ਕਹਿੰਦੇ ਐਂ ਲੱਗਦਾ ਕਿ ਸਿੱਧੂ ਹੀ ਹੈ ਜਿਵੇਂ।
ਹਾਂ ਬਿਲਕੁਲ, ਜਿਹੜੀਆਂ ਰੂਹਾਂ ਜਾਂਦੀਆਂ ਨੇ ਉਹੀ ਵਾਪਸ ਆਉਂਦੀਆਂ ਨੇ, ਕਿਉਂਕਿ ਉਹਦੇ ਬਹੁਤ ਕੰਮ ਅਧੂਰੇ ਸੀਗੇ ਜਿਹੜੇ ਪੂਰੇ ਕਰਨੇ ਆ। ਮੈਂ ਤਾਂ ਇਹੀ ਕਹੂੰਗੀ ਵੀ ਮਾਂ ਬਾਪ ਨੂੰ ਵਾਹਿਗੁਰੂ ਤੰਦਰੁਸਤੀ ਦੇਵੇ ਤੇ ਉਹ ਇਸ ਬੱਚੇ ਦੀਆਂ ਖੁਸ਼ੀਆਂ ਨੂੰ ਮਾਣਨ, ਠੀਕ ਹੈ, ਤੇ ਤੁਹਾਨੂੰ ਪਤਾ ਹੈ ਮਾਂ-ਬਾਪ ਦੇ ਲਈ ਕਿੱਡੀ ਵੱਡੀ ਖੁਸ਼ੀ ਦੀ ਗੱਲ ਆ ਅੱਜ, ਕਿਉਂਕਿ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸੀਗਾ ਤੇ ਉਹ ਅੱਜ ਜਾ ਕੇ ਉਹਨਾਂ ਨੂੰ ਅਹਿਸਾਸ ਹੋਣ ਲੱਗਿਆ ਵੀ ਨਹੀਂ, ਹੁਣ ਅੱਜ ਸਾਡੇ ਘਰ ਦੇ ਵਿੱਚ ਅੱਜ ਕਿਲਕਾਰੀਆਂ ਨੇ, ਉੱਠਣਗੇ, ਬੱਚਾ ਹੈ, ਉਹਦੇ ਨਾਲ ਬਿਜ਼ੀ ਹੋ ਗਏ ਨੇ।
ਜੀ।
ਬਹੁਤ ਵਧੀਆ, ਬਹੁਤ ਸੋਹਣਾ ਵਾਹਿਗੁਰੂ ਨੇ।
ਫਰਕ ਥੋੜੀ ਮਲਮ ਲੱਗ ਗਈ ਜ਼ਖਮ ਤੇ ਕਹਿ ਸਕਦੇ।
ਹਾਂਜੀ ਹਾਂਜੀ, ਬਹੁਤ ਫਰਕ ਪੈ ਗਿਆ।
ਅੱਛਾ gurlez ਜੀ, ਇੱਕ ਦੋ ਆਖਰੀ ਸਵਾਲ ਨੇ, ਤੁਹਾਡਾ ਵੀ ਵਕਤ ਲੈ ਰਹੇ ਹਾਂ।
ਹੂੰ ਹੂੰ।
ਜਦੋਂ ਤੁਸੀਂ ਜੀ ਵੈਗਨ ਕੀਤਾ ਸੀ 2016 ਜਾਂ 17 ਚ, ਕੋਈ ਪਹਿਲੀ ਪਹਿਲੀ ਮੁਲਾਕਾਤ ਜਾਂ ਪਹਿਲੀ ਗੱਲਬਾਤ ਦੀ ਸ਼ੁਰੂਆਤ ਦੱਸ ਸਕਦੇ ਹੋ ਸਿੱਧੂ ਨਾਲ ਜਦੋਂ ਹੋਈ?
ਸਾਡੀ ਕੋਈ ਮੁਲਾਕਾਤ ਨਹੀਂ ਸੀ ਹੋਈ ਉਸ ਟਾਈਮ ਤੇ।
ਜੀ ਜੀ
ਦੀਪ ਜੰਡੂ ਨੇ ਗਾਣਾ ਭੇਜਿਆ ਸੀਗਾ, ਕੈਲੀ ਸਾਹਿਬ ਨਾਲ ਹੀ ਗੱਲ ਹੁੰਦੀ ਸੀਗੀ।
ਜੀ।
ਤੇ ਜਦੋਂ ਪੇਮੈਂਟ ਵੀ ਪਵਾਈ ਸੀ, ਸਿੱਧੂ ਦਾ ਹੀ ਫੋਨ ਆਇਆ ਸੀ ਇਹਨਾਂ ਦੇ ਫੋਨ ਤੇ।
ਜੀ।
ਤੇ ਬਸ ਉਹੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਜਦੋਂ ਡਰਾਈਵਰਾਂ ਵਾਲਾ ਗੀਤ ਹੋਇਆ ਸੀ, ਉਦੋਂ ਅਸੀਂ ਮੋਹਾਲੀ ਮਿਲੇ ਆ। ਫਿਰ ਵੈਨਕੂਵਰ ਸ਼ੋਅ ਤੇ ਅਸੀਂ ਇਕੱਠੇ ਲਾਈਵ ਪਰਫਾਰਮ ਵੀ ਕੀਤਾ, ਉਹਨਾਂ ਨੇ ਜੀ ਵੈਗਨ ਗਾਇਆ ਵੀ।
ਹੂੰ
ਮਤਲਬ ਉਸ ਗਾਣੇ ਦੌਰਾਨ, ਜੀ ਵੈਗਨ ਦੌਰਾਨ ਸਾਡੀ ਕਦੇ ਕੋਈ ਗੱਲ ਨਹੀਂ ਸੀ ਹੋਈ।
ਹੂੰ
ਤੇ ਬਸ ਉਹਨਾਂ ਦਾ ਇਹ ਫੋਨ ਆਇਆ ਸੀਗਾ ਵੀ ਭੈਣ ਤੁਸੀਂ ਬਹੁਤ ਹੀ ਸੋਹਣਾ ਗਾਇਆ, ਵੀ ਗਾਣੇ ਨੂੰ ਚਾਰ ਚੰਨ ਲਾਤੇ।
ਹੂੰ ਹੂੰ
ਤੇ ਚਲੋ ਬਸ ਇੰਨੀ ਗੱਲ ਹੀ ਹੋਈ ਸੀ ਉਸ ਟਾਈਮ ਤੇ। ਤੇ ਫਿਰ ਜਦੋਂ ਸ਼ੋਅ ਤੇ ਅਸੀਂ ਇਕੱਠੇ ਹੋਏ ਆ, ਉੱਥੇ ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ, ਜਿਵੇਂ ਹੁੰਦੀਆਂ ਹੀ ਆ ਹਨਾ, ਜਦੋਂ ਆਪਾਂ ਮਿਲਦੇ ਆ, ਭੈਣ ਭਰਾ ਇਕੱਠੇ ਹੁੰਦੇ ਆ, ਸਬੱਬੀ ਮਿਲਦੇ ਆ ਆਰਟਿਸਟ ਇੱਕ ਦੂਜੇ ਨੂੰ।
ਹੂੰ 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 ਜੀ।
ਹਾਂ, ਉਹ ਬਹੁਤ ਵਧੀਆ ਸੀ।
ਔਰ ਕੋਈ ਪ੍ਰੋਗਰਾਮ ਹੈ ਕਿ ਅਜੇ ਤਾਂ ਪਰਿਵਾਰ ਨੂੰ ਥੋੜਾ ਵਕਤ ਗੁਜ਼ਾਰਨ, ਉਹ ਥੋੜਾ ਬੱਚੇ ਨਾਲ ਜਾ ਕੇ ਵੀ ਆਉਂਗੇ ਘਰੇ?
ਬਿਲਕੁਲ ਜਾਵਾਂਗੇ, ਹਾਂਜੀ ਜ਼ਰੂਰ ਜਾਵਾਂਗੇ, ਕਿਉਂਕਿ ਜਦੋਂ ਸਾਡਾ ਭਰਾ ਇਸ ਦੁਨੀਆ ਤੋਂ ਗਿਆ ਉਦੋਂ ਅਸੀਂ ਇੱਥੇ ਨਹੀਂ ਸੀਗੇ, ਅਸੀਂ ਉਦੋਂ ਬਾਹਰ ਸੀਗੇ, ਟੂਰ ਤੇ ਸੀਗੇ, ਹਾਂ, ਤਾਂ ਅਸੀਂ ਗਏ ਨਹੀਂ ਸੀ, ਬਟ ਹੁਣ ਅਸੀਂ ਜ਼ਰੂਰ ਜਾ ਕੇ ਆਵਾਂਗੇ।
ਜੀ।
ਬਿਲਕੁਲ ਜਾਵਾਂਗੇ।
ਧੰਨਵਾਦ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank
ਤਾਂ gurlez akhtar ਜੁੜੇ ਸੀ Daily Post Punjabi ਤੇ, ਬਹੁਤ ਸ਼ੁਕਰੀਆ ਸਾਨੂੰ ਆਪਣਾ ਸਮਾਂ ਦੇਣ ਦੇ ਲਈ, ਧੰਨਵਾਦ, ਬਹੁਤ ਸ਼ੁਕਰੀਆ।
thank thank you, thank
ਤਾਂ sidhu moosewala ਦੇ ਘਰੇ ਅੱਜ ਖੁਸ਼ੀ ਆਈ ਹੈ, ਤਾਂ gurlez akhtar ਹੋਰੀ ਸਾਡੇ ਨਾਲ ਜੁੜ ਚੁੱਕੇ ਨੇ। gurlez ਜੀ, ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਸਵਾਗਤ ਹੈ ਔਰ ਫਸਟ ਰਿਐਕਸ਼ਨ ਤੁਹਾਡਾ ਜਾਣਨਾ ਚਾਹਾਂਗੇ ਜਦੋਂ ਤੁਹਾਨੂੰ ਪਤਾ ਲੱਗਦਾ, ਤੁਸੀਂ ਤਸਵੀਰ ਦੇਖਦੇ ਹੋ।
ਹਾਂਜੀ, thank you. ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿੰਨੇ ਵੀ ਸਰੋਤੇ ਸੁਣ ਰਹੇ ਨੇ।
ਜੀ ਜੀ
ਔਰ ਮੇਰਾ ਮਨ ਭਾਵੁਕ ਵੀ ਹੋਇਆ, ਮਨ ਖੁਸ਼ ਵੀ ਬਹੁਤ ਹੋਇਆ ਕਿ ਸ਼ੁਕਰ ਹੈ ਵਾਹਿਗੁਰੂ ਦਾ, ਕਿਉਂਕਿ ਇੱਕ ਮਾਂ ਨੇ ਬਹੁਤ ਵੱਡਾ ਜਿਗਰਾ ਚਾਹੀਦਾ ਇੰਨੀ ਏਜ ਦੇ ਵਿੱਚ ਜਾ ਕੇ ਜਿਹੜਾ ਉਹਨਾਂ ਨੇ ਡਿਸੀਜਨ ਲਿਆ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਜ਼ਿੰਦਗੀ ਮੌਤ ਦੀ ਲੜਾਈ ਹੁੰਦੀ ਹੈ ਇਹ।
ਜੀ। ਹੂੰ ਹੂੰ
ਸੋ ਬਹੁਤ ਵਾਹਿਗੁਰੂ ਨੇ ਹਿੰਮਤ ਦਿੱਤੀ ਮਾਤਾ ਨੂੰ, ਚਰਨਜੀਤ ਕੌਰ ਨੂੰ, ਤੇ ਸਾਡੀ ਜਿਹੜੀ ਮਾਂ ਹੈ ਸਦਾ ਸਲਾਮਤ ਰਵੇ। ਔਰ ਆਪਣੇ ਪੁੱਤ ਦੀ ਕਹਿੰਦੇ ਹੁੰਦੇ ਆ ਜਿਹੜੀ ਆਂਦਰਾਂ ਦੀ ਜਿਹੜੀ ਠੰਡ ਆ, ਅੱਜ ਉਹਨਾਂ ਨੂੰ ਮਿਲੀ ਆ।
ਜੀ ਜੀ। gurlez ਜੀ, ਤੁਹਾਡਾ ਜਦੋਂ ਜ਼ਿਕਰ ਆਉਂਦਾ, ਤੁਸੀਂ ਤਾਂ ਚਲੋ ਬਹੁਤ ਇਮਰਸਲੀ ਇੱਕ ਬਹੁਤ ਵੱਡਾ ਨਾਮ ਹੈ ਤੁਹਾਡਾ ਇਸ ਵੇਲੇ, ਤੁਹਾਡਾ ਇੱਕ ਸਿੱਧੂ ਦੇ ਨਾਲ ਵੀ ਬੜਾ ਕਨੈਕਸ਼ਨ ਰਿਹਾ, ਕਿਉਂਕਿ ਜੀ ਵੈਗਨ ਜਿਹੜਾ ਸਿੱਧੂ ਦਾ ਪਹਿਲਾ ਗੀਤ ਸੀਗਾ ਉਹ ਬਹੁਤ ਵੱਡਾ ਹਿੱਟ ਰਿਹਾ, ਔਰ ਜੇ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਤੁਹਾਨੂੰ ਵੀ ਬਹੁਤ ਵੱਡਾ ਪੁਸ਼ ਸੀਗਾ ਉਦੋਂ ਤੁਹਾਡੇ ਲਈ ਉਹ ਗੀਤ।
ਕਿਉਂਕਿ ਹਾਂਜੀ ਜੀ ਜੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਕੱਲਾ ਕੋਈ ਵੱਡਾ ਨਹੀਂ ਹੁੰਦਾ, ਇੱਕ ਦੂਜੇ ਦੇ ਨਾਲ ਹੀ ਵੱਡੇ ਆ ਆਪਾਂ।
ਜੀ ਜੀ
ਸੋ ਬਹੁਤ ਵੈਸੇ ਵੀ ਉਹ ਭਰਾ ਵਿਚਾਰਾ ਬਹੁਤ ਦਿਲ ਦਾ ਸਾਫ਼ ਇਨਸਾਨ ਸੀਗਾ, ਕਿਉਂਕਿ ਉਹ ਜ਼ਿਆਦਾ ਬਰੀਕੀਆਂ 'ਚ ਨਹੀਂ ਸੀਗਾ, ਬਟ ਇਹ ਹੈ ਕਿ ਉਹ ਜਿੰਨਾ ਵੀ ਮਿਲਦਾ ਸੀ ਕਿਸੇ ਨੂੰ ਦਿਲੋਂ ਮਿਲਦਾ ਸੀਗਾ।
ਹੂੰ ਹੂੰ
ਤੇ ਸਾਡਾ ਜਿੰਨਾ ਵੀ ਅਸੀਂ ਜਿੰਨਾ ਵੀ ਉਹਨੂੰ ਮਿਲੇ ਆ, 3-4 ਵਾਰ ਮਿਲੇ ਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਬਾਹਰ ਅਸੀਂ ਜਦੋਂ ਲਾਈਵ ਸ਼ੋਅ ਤੇ ਵੀ ਵੈਨਕੂਵਰ ਇਕੱਠੇ ਹੋਏ ਆ, ਬਹੁਤ ਵਧੀਆ ਰਿਹਾ।
ਹੂੰ ਹੂੰ ਹੂੰ
ਮਤਲਬ ਕੋਈ ਉਹਦੇ 'ਚ ਏਦਾਂ ਦੀ ਗੱਲਬਾਤ ਨਹੀਂ ਸੀਗੀ, ਹਨਾ, ਜਿੱਦਾਂ ਇੱਕ ਬਹੁਤ ਵੱਡਾ
ਹੂੰ ਹੂੰ ਔਰ ਜਿੰਨਾ ਸਿੱਧੂ ਵੱਡਾ ਹੋ ਗਿਆ ਸੀ, ਮੈਂ ਦੇਖਿਆ ਇੱਕ ਵੀਡੀਓ ਤੁਹਾਨੂੰ ਬਹੁਤ ਨਿਵ ਕੇ ਝੁੱਕ ਕੇ ਕੈਲੀ ਭਾਜੀ ਨੂੰ ਤੁਹਾਨੂੰ ਝੁੱਕ ਕੇ ਮਿਲਦਾ ਪਿਆ।
ਸਟਾਰ ਸੀ। ਹਾਂਜੀ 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 ਹਾਂਜੀ। ਨਹੀਂ, ਉਹ ਹਮੇਸ਼ਾ ਜਦੋਂ ਵੀ ਮਿਲਿਆ ਬਹੁਤ ਸਤਿਕਾਰ ਦਿੱਤਾ ਉਹਨੇ ਆਲਵੇਜ਼। ਮਤਲਬ ਉਹਨੇ ਕਹਿਣਾ, ਭੈਣ ਮੈਂ ਹੁਣ ਏਦਾਂ ਦੇ ਪੰਗਿਆਂ 'ਚ ਪਿਆ, ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਬਟ ਮੈਂ ਤੁਹਾਨੂੰ ਮਿਲੂੰਗਾ ਜ਼ਰੂਰ। ਹਾਂ, ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਬਟ ਆਪਾਂ ਕਦੀ ਏਦਾਂ ਮੁਲਾਕਾਤ ਪਰਸਨਲੀ ਏਦਾਂ ਬੈਠੇ ਨਹੀਂ, ਪਰ ਜਿੰਨਾ ਵੀ ਮਿਲੇ ਆ ਬਹੁਤ ਹੀ ਵਧੀਆ ਲੱਗਿਆ ਮਿਲ ਕੇ। ਸਾਡੇ ਭਰਾ ਦਾ ਸਵਰਗਾਂ 'ਚ ਵਾਸਾ ਹੋਵੇ। ਅੱਜ ਮਾਂ ਦੀ ਗੋਦ ਦੇ ਵਿੱਚ ਨੰਨਾ ਜਿਹਾ ਆਇਆ, ਮੈਨੂੰ ਤਾਂ ਇਹੀ ਲੱਗਦਾ ਕਿ ਉਹ ਸਿੱਧੂ ਹੀ ਹੈ, ਹਨਾ।
ਔਰ ਬਾਪੂ ਬਲਕੌਰ ਹੋਰਾਂ ਦੇ ਹੁਣੇ ਸੁਣ ਰਹੇ ਸੀ, ਉਹ ਇਹ ਕਹਿ ਰਹੇ ਨੇ ਕਿ ਬਹੁਤ ਰਿਜ਼ੈਂਬਲ ਕਰਦਾ, 80% ਕਹਿੰਦੇ ਐਂ ਲੱਗਦਾ ਕਿ ਸਿੱਧੂ ਹੀ ਹੈ ਜਿਵੇਂ।
ਹਾਂ ਬਿਲਕੁਲ, ਜਿਹੜੀਆਂ ਰੂਹਾਂ ਜਾਂਦੀਆਂ ਨੇ ਉਹੀ ਵਾਪਸ ਆਉਂਦੀਆਂ ਨੇ, ਕਿਉਂਕਿ ਉਹਦੇ ਬਹੁਤ ਕੰਮ ਅਧੂਰੇ ਸੀਗੇ ਜਿਹੜੇ ਪੂਰੇ ਕਰਨੇ ਆ। ਮੈਂ ਤਾਂ ਇਹੀ ਕਹੂੰਗੀ ਵੀ ਮਾਂ ਬਾਪ ਨੂੰ ਵਾਹਿਗੁਰੂ ਤੰਦਰੁਸਤੀ ਦੇਵੇ ਤੇ ਉਹ ਇਸ ਬੱਚੇ ਦੀਆਂ ਖੁਸ਼ੀਆਂ ਨੂੰ ਮਾਣਨ, ਠੀਕ ਹੈ। ਤੇ ਤੁਹਾਨੂੰ ਪਤਾ ਹੈ ਮਾਂ ਬਾਪ ਦੇ ਲਈ ਕਿੱਡੀ ਵੱਡੀ ਖੁਸ਼ੀ ਦੀ ਗੱਲ ਆ ਅੱਜ, ਕਿਉਂਕਿ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸੀਗਾ ਤੇ ਉਹ ਅੱਜ ਜਾ ਕੇ ਉਹਨਾਂ ਨੂੰ ਅਹਿਸਾਸ ਹੋਣ ਲੱਗਿਆ ਵੀ ਨਹੀਂ, ਹੁਣ ਅੱਜ ਸਾਡੇ ਘਰ ਦੇ ਵਿੱਚ ਅੱਜ ਕਿਲਕਾਰੀਆਂ ਨੇ, ਉੱਠਣਗੇ, ਬੱਚਾ ਹੈ, ਉਹਦੇ ਨਾਲ ਬਿਜ਼ੀ ਹੋ ਗਏ ਨੇ।
ਜੀ। ਹੂੰ
ਬਹੁਤ ਵਧੀਆ, ਬਹੁਤ ਸੋਹਣਾ ਵਾਹਿਗੁਰੂ ਨੇ।
ਫਰਕ ਥੋੜੀ ਮਲਮ ਲੱਗ ਗਈ ਜ਼ਖਮ ਤੇ ਕਹਿ ਸਕਦੇ।
ਹਾਂਜੀ ਹਾਂਜੀ, ਬਹੁਤ ਫਰਕ ਪੈ ਗਿਆ।
ਅੱਛਾ ਗੁਰਲੇਜ਼ ਜੀ, ਇੱਕ ਦੋ ਆਖਰੀ ਸਵਾਲ ਨੇ, ਤੁਹਾਡਾ ਵੀ ਵਕਤ ਲੈ ਰਹੇ ਹਾਂ।
ਹੂੰ ਹੂੰ।
ਜਦੋਂ ਤੁਸੀਂ ਜੀ ਵੈਗਨ ਕੀਤਾ ਸੀ 2016 ਜਾਂ 17 ਚ, ਕੋਈ ਪਹਿਲੀ ਪਹਿਲੀ ਮੁਲਾਕਾਤ ਜਾਂ ਪਹਿਲੀ ਗੱਲਬਾਤ ਦੀ ਸ਼ੁਰੂਆਤ ਦੱਸ ਸਕਦੇ ਹੋ ਸਿੱਧੂ ਨਾਲ ਜਦੋਂ ਹੋਈ?
ਸਾਡੀ ਕੋਈ ਮੁਲਾਕਾਤ ਨਹੀਂ ਸੀ ਹੋਈ ਉਸ ਟਾਈਮ ਤੇ।
ਜੀ ਜੀ
ਦੀਪ ਜੰਡੂ ਨੇ ਗਾਣਾ ਭੇਜਿਆ ਸੀਗਾ, ਕੈਲੀ ਸਾਹਿਬ ਨਾਲ ਹੀ ਗੱਲ ਹੁੰਦੀ ਸੀਗੀ।
ਜੀ।
ਤੇ ਜਦੋਂ ਪੇਮੈਂਟ ਵੀ ਪਵਾਈ ਸੀ, ਸਿੱਧੂ ਦਾ ਹੀ ਫੋਨ ਆਇਆ ਸੀ ਇਹਨਾਂ ਦੇ ਫੋਨ ਤੇ।
ਜੀ।
ਤੇ ਬਸ ਉਹੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਜਦੋਂ ਡਰਾਈਵਰਾਂ ਵਾਲਾ ਗੀਤ ਹੋਇਆ ਸੀ, ਉਦੋਂ ਅਸੀਂ ਮੋਹਾਲੀ ਮਿਲੇ ਆ। ਫਿਰ ਵੈਨਕੂਵਰ ਸ਼ੋਅ ਤੇ ਅਸੀਂ ਇਕੱਠੇ ਲਾਈਵ ਪਰਫਾਰਮ ਵੀ ਕੀਤਾ, ਉਹਨਾਂ ਨੇ ਜੀ ਵੈਗਨ ਗਾਇਆ ਵੀ।
ਹੂੰ
ਮਤਲਬ ਉਸ ਗਾਣੇ ਦੌਰਾਨ, ਜੀ ਵੈਗਨ ਦੌਰਾਨ ਸਾਡੀ ਕਦੇ ਕੋਈ ਗੱਲ ਨਹੀਂ ਸੀ ਹੋਈ।
ਹੂੰ
ਤੇ ਬਸ ਉਹਨਾਂ ਦਾ ਇਹ ਫੋਨ ਆਇਆ ਸੀਗਾ ਵੀ ਭੈਣ ਤੁਸੀਂ ਬਹੁਤ ਹੀ ਸੋਹਣਾ ਗਾਇਆ, ਵੀ ਗਾਣੇ ਨੂੰ ਚਾਰ ਚੰਨ ਲਾਤੇ।
ਹੂੰ ਹੂੰ
ਤੇ ਚਲੋ ਬਸ ਇੰਨੀ ਗੱਲ ਹੀ ਹੋਈ ਸੀ ਉਸ ਟਾਈਮ ਤੇ। ਤੇ ਫਿਰ ਜਦੋਂ ਸ਼ੋਅ ਤੇ ਅਸੀਂ ਇਕੱਠੇ ਹੋਏ ਆ, ਉੱਥੇ ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ, ਜਿਵੇਂ ਹੁੰਦੀਆਂ ਹੀ ਆ ਹਨਾ, ਜਦੋਂ ਆਪਾਂ ਮਿਲਦੇ ਆ, ਭੈਣ ਭਰਾ ਇਕੱਠੇ ਹੁੰਦੇ ਆ, ਸਬੱਬੀ ਮਿਲਦੇ ਆ ਆਰਟਿਸਟ ਇੱਕ ਦੂਜੇ ਨੂੰ।
ਹੂੰ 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 ਜੀ। ਔਰ ਕੋਈ ਪ੍ਰੋਗਰਾਮ ਹੈ ਕਿ ਅਜੇ ਤੱਕ ਪਰਿਵਾਰ ਨੂੰ ਥੋੜਾ ਵਕਤ ਗੁਜ਼ਾਰਨ, ਉਹ ਥੋੜਾ ਬੱਚੇ ਨਾਲ ਜਾ ਕੇ ਵੀ ਆਉਂਗੇ ਘਰੇ?
ਹਾਂ, ਉਹ ਬਹੁਤ ਵਧੀਆ ਸੀ। ਬਿਲਕੁਲ ਜਾਵਾਂਗੇ, ਹਾਂਜੀ ਜ਼ਰੂਰ ਜਾਵਾਂਗੇ, ਕਿਉਂਕਿ ਜਦੋਂ ਸਾਡਾ ਭਰਾ ਇਸ ਦੁਨੀਆ ਤੋਂ ਗਿਆ ਉਦੋਂ ਅਸੀਂ ਇੱਥੇ ਨਹੀਂ ਸੀਗੇ, ਅਸੀਂ ਉਦੋਂ ਬਾਹਰ ਸੀਗੇ, ਟੂਰ ਤੇ ਸੀਗੇ, ਹਾਂ, ਤਾਂ ਅਸੀਂ ਗਏ ਨਹੀਂ ਸੀ, ਬਟ ਹੁਣ ਅਸੀਂ ਜ਼ਰੂਰ ਜਾ ਕੇ ਆਵਾਂਗੇ।
ਜੀ।
ਬਿਲਕੁਲ ਜਾਵਾਂਗੇ।
ਧੰਨਵਾਦ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank thank
ਤਾਂ gurlez Akhtar ਜੁੜੇ ਸੀ Daily Post Punjabi ਤੇ, ਬਹੁਤ ਸ਼ੁਕਰੀਆ ਸਾਨੂੰ ਆਪਣਾ ਸਮਾਂ ਦੇਣ ਦੇ ਲਈ, ਧੰਨਵਾਦ, ਬਹੁਤ ਸ਼ੁਕਰੀਆ।
thank you, thank you, thank.
ਤਾਂ sidhu moosewala ਦੇ ਘਰੇ ਅੱਜ ਖੁਸ਼ੀ ਆਈ ਹੈ, ਤਾਂ gurlez akhtar ਹੋਰੀ ਸਾਡੇ ਨਾਲ ਜੁੜ ਚੁੱਕੇ ਨੇ। ਗੁਰਲੇਜ਼ ਜੀ, ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਸਵਾਗਤ ਹੈ ਔਰ ਫਸਟ ਰਿਐਕਸ਼ਨ ਤੁਹਾਡਾ ਜਾਣਨਾ ਚਾਹਾਂਗੇ ਜਦੋਂ ਤੁਹਾਨੂੰ ਪਤਾ ਲੱਗਦਾ, ਤੁਸੀਂ ਤਸਵੀਰ ਦੇਖਦੇ ਹੋ।
ਹਾਂਜੀ, thank you. ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿੰਨੇ ਵੀ ਸਰੋਤੇ ਸੁਣ ਰਹੇ ਨੇ।
ਜੀ ਜੀ।
ਔਰ ਮੇਰਾ ਮਨ ਭਾਵੁਕ ਵੀ ਹੋਇਆ, ਮਨ ਖੁਸ਼ ਵੀ ਬਹੁਤ ਹੋਇਆ ਕਿ ਸ਼ੁਕਰ ਹੈ ਵਾਹਿਗੁਰੂ ਦਾ, ਕਿਉਂਕਿ ਇੱਕ ਮਾਂ ਨੇ ਬਹੁਤ ਵੱਡਾ ਜਿਗਰਾ ਚਾਹੀਦਾ ਇੰਨੀ ਏਜ ਦੇ ਵਿੱਚ ਜਾ ਕੇ ਜਿਹੜਾ ਉਹਨਾਂ ਨੇ ਡਿਸੀਜਨ ਲਿਆ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਜ਼ਿੰਦਗੀ ਮੌਤ ਦੀ ਲੜਾਈ ਹੁੰਦੀ ਹੈ ਇਹ।
ਜੀ। ਹੂੰ ਹੂੰ।
ਸੋ ਬਹੁਤ ਵਾਹਿਗੁਰੂ ਨੇ ਹਿੰਮਤ ਦਿੱਤੀ ਮਾਤਾ ਨੂੰ, ਚਰਨਜੀਤ ਕੌਰ ਨੂੰ, ਤੇ ਸਾਡੀ ਜਿਹੜੀ ਮਾਂ ਹੈ ਸਦਾ ਸਲਾਮਤ ਰਵੇ। ਔਰ ਆਪਣੇ ਪੁੱਤ ਦੀ ਕਹਿੰਦੇ ਹੁੰਦੇ ਆ ਜਿਹੜੀ ਆਂਦਰਾਂ ਦੀ ਜਿਹੜੀ ਠੰਡ ਆ ਅੱਜ ਉਹਨਾਂ ਨੂੰ ਮਿਲੀ ਆ, ਕਿਉਂਕਿ
ਜੀ ਜੀ। ਗੁਰਲੇਜ਼ ਜੀ, ਤੁਹਾਡਾ ਜਦੋਂ ਜ਼ਿਕਰ ਆਉਂਦਾ, ਤੁਸੀਂ ਤਾਂ ਚਲੋ ਬਹੁਤ ਇਮਰਸਲੀ ਇੱਕ ਬਹੁਤ ਵੱਡਾ ਨਾਮ ਹੈ ਤੁਹਾਡਾ ਇਸ ਵੇਲੇ। ਤੁਹਾਡਾ ਇੱਕ ਸਿੱਧੂ ਦੇ ਨਾਲ ਵੀ ਬੜਾ ਕਨੈਕਸ਼ਨ ਰਿਹਾ, ਕਿਉਂਕਿ ਜੀ ਵੈਗਨ ਜਿਹੜਾ ਸਿੱਧੂ ਦਾ ਪਹਿਲਾ ਗੀਤ ਸੀਗਾ ਉਹ ਬਹੁਤ ਵੱਡਾ ਹਿੱਟ ਰਿਹਾ, ਔਰ ਜੇ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਤੁਹਾਨੂੰ ਵੀ ਬਹੁਤ ਵੱਡਾ ਪੁਸ਼ ਸੀਗਾ ਉਦੋਂ ਤੁਹਾਡੇ ਲਈ ਉਹ ਗੀਤ।
ਹਾਂਜੀ ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ। ਇਕੱਲਾ ਕੋਈ ਵੱਡਾ ਨਹੀਂ ਹੁੰਦਾ, ਇੱਕ ਦੂਜੇ ਦੇ ਨਾਲ ਹੀ ਵੱਡੇ ਆ ਆਪਾਂ।
ਜੀ ਜੀ।
ਸੋ ਬਹੁਤ ਵੈਸੇ ਵੀ ਉਹ ਭਰਾ ਵਿਚਾਰਾ ਬਹੁਤ ਦਿਲ ਦਾ ਸਾਫ਼ ਇਨਸਾਨ ਸੀਗਾ, ਕਿਉਂਕਿ ਉਹ ਜ਼ਿਆਦਾ ਬਰੀਕੀਆਂ 'ਚ ਨਹੀਂ ਸੀਗਾ, ਬਟ ਇਹ ਹੈ ਕਿ ਉਹ ਜਿੰਨਾ ਵੀ ਮਿਲਦਾ ਸੀ ਕਿਸੇ ਨੂੰ ਦਿਲੋਂ ਮਿਲਦਾ ਸੀਗਾ।
ਹੂੰ ਹੂੰ।
ਤੇ ਸਾਡਾ ਜਿੰਨਾ ਵੀ ਅਸੀਂ ਜਿੰਨਾ ਵੀ ਉਹਨੂੰ ਮਿਲੇ ਆ, 3-4 ਵਾਰ ਮਿਲੇ ਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਬਾਹਰ ਅਸੀਂ ਜਦੋਂ ਲਾਈਵ ਸ਼ੋਅ ਤੇ ਵੀ ਵੈਨਕੂਵਰ ਇਕੱਠੇ ਹੋਏ ਆ, ਬਹੁਤ ਵਧੀਆ ਰਿਹਾ।
ਹੂੰ ਹੂੰ ਹੂੰ।
ਮਤਲਬ ਕੋਈ ਉਹਦੇ 'ਚ ਏਦਾਂ ਦੀ ਗੱਲਬਾਤ ਨਹੀਂ ਸੀਗੀ, ਹਨਾ, ਜਿੱਦਾਂ ਇੱਕ
ਹੂੰ ਹੂੰ। ਔਰ ਜਿੰਨਾ ਸਿੱਧੂ ਵੱਡਾ ਹੋ ਗਿਆ ਸੀ, ਮੈਂ ਦੇਖਿਆ ਇੱਕ ਵੀਡੀਓ ਤੁਹਾਨੂੰ ਬਹੁਤ ਨਿਵ ਕੇ ਝੁੱਕ ਕੇ ਕੈਲੀ ਭਾਜੀ ਨੂੰ ਤੁਹਾਨੂੰ ਝੁੱਕ ਕੇ ਮਿਲਦਾ ਪਿਆ।
ਬਹੁਤ ਵੱਡਾ ਸਟਾਰ ਸੀ। ਹਾਂਜੀ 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 ਹਾਂਜੀ। ਨਹੀਂ, ਉਹ ਹਮੇਸ਼ਾ ਜਦੋਂ ਵੀ ਮਿਲਿਆ ਬਹੁਤ ਸਤਿਕਾਰ ਦਿੱਤਾ ਉਹਨੇ ਆਲਵੇਜ਼। ਮਤਲਬ ਉਹਨੇ ਕਹਿਣਾ ਭੈਣ ਮੈਂ ਹੁਣ ਏਦਾਂ ਦੇ ਪੰਗਿਆਂ 'ਚ ਪਿਆ, ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਬਟ ਮੈਂ ਤੁਹਾਨੂੰ ਮਿਲੂੰਗਾ ਜ਼ਰੂਰ। ਹਾਂ, ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਬਟ ਆਪਾਂ ਕਦੀ ਏਦਾਂ ਮੁਲਾਕਾਤ ਪਰਸਨਲੀ ਏਦਾਂ ਬੈਠੇ ਨਹੀਂ, ਪਰ ਜਿੰਨਾ ਵੀ ਮਿਲੇ ਆ ਬਹੁਤ ਹੀ ਵਧੀਆ ਲੱਗਿਆ ਮਿਲ ਕੇ। ਸਾਡੇ ਭਰਾ ਦਾ ਸਵਰਗਾਂ 'ਚ ਵਾਸਾ ਹੋਵੇ। ਅੱਜ ਮਾਂ ਦੀ ਗੋਦ ਦੇ ਵਿੱਚ ਨੰਨਾ ਜਿਹਾ ਆਇਆ, ਮੈਨੂੰ ਤਾਂ ਇਹੀ ਲੱਗਦਾ ਕਿ ਉਹ ਸਿੱਧੂ ਹੀ ਹੈ, ਹਨਾ।
ਔਰ ਬਾਪੂ ਬਲਕੌਰ ਹੋਰਾਂ ਦੇ ਹੁਣੇ ਸੁਣ ਰਹੇ ਸੀ, ਉਹ ਇਹ ਕਹਿ ਰਹੇ ਨੇ ਕਿ ਬਹੁਤ ਰਿਜ਼ੈਂਬਲ ਕਰਦਾ, 80% ਕਹਿੰਦੇ ਐਂ ਲੱਗਦਾ ਕਿ ਸਿੱਧੂ ਹੀ ਹੈ ਜਿਵੇਂ।
ਹਾਂ ਬਿਲਕੁਲ, ਜਿਹੜੀਆਂ ਰੂਹਾਂ ਜਾਂਦੀਆਂ ਨੇ ਉਹੀ ਵਾਪਸ ਆਉਂਦੀਆਂ ਨੇ, ਕਿਉਂਕਿ ਉਹਦੇ ਬਹੁਤ ਕੰਮ ਅਧੂਰੇ ਸੀਗੇ ਜਿਹੜੇ ਪੂਰੇ ਕਰਨੇ ਆ। ਮੈਂ ਤਾਂ ਇਹੀ ਕਹੂੰਗੀ ਵੀ ਮਾਂ ਬਾਪ ਨੂੰ ਵਾਹਿਗੁਰੂ ਤੰਦਰੁਸਤੀ ਦੇਵੇ ਤੇ ਉਹ ਇਸ ਬੱਚੇ ਦੀਆਂ ਖੁਸ਼ੀਆਂ ਨੂੰ ਮਾਣਨ, ਠੀਕ ਹੈ। ਤੇ ਤੁਹਾਨੂੰ ਪਤਾ ਹੈ ਮਾਂ ਬਾਪ ਦੇ ਲਈ ਕਿੱਡੀ ਵੱਡੀ ਖੁਸ਼ੀ ਦੀ ਗੱਲ ਆ ਅੱਜ, ਕਿਉਂਕਿ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸੀਗਾ, ਤੇ ਉਹ ਅੱਜ ਜਾ ਕੇ ਉਹਨਾਂ ਨੂੰ ਅਹਿਸਾਸ ਹੋਣ ਲੱਗਿਆ ਵੀ ਨਹੀਂ, ਹੁਣ ਅੱਜ ਸਾਡੇ ਘਰ ਦੇ ਵਿੱਚ ਅੱਜ ਕਿਲਕਾਰੀਆਂ ਨੇ, ਉੱਠਣਗੇ, ਬੱਚਾ ਹੈ, ਉਹਦੇ ਨਾਲ ਬਿਜ਼ੀ ਹੋ ਗਏ ਨੇ।
ਜੀ।
ਬਹੁਤ ਵਧੀਆ, ਬਹੁਤ ਸੋਹਣਾ ਵਾਹਿਗੁਰੂ ਨੇ।
ਫਰਕ ਥੋੜੀ ਮਲਮ ਲੱਗ ਗਈ ਜ਼ਖਮ ਤੇ ਕਹਿ ਸਕਦੇ।
ਹਾਂਜੀ ਹਾਂਜੀ, ਬਹੁਤ ਫਰਕ ਪੈ ਗਿਆ।
ਅੱਛਾ gurlez ਜੀ, ਇੱਕ ਦੋ ਆਖਰੀ ਸਵਾਲ ਨੇ, ਤੁਹਾਡਾ ਵੀ ਵਕਤ ਲੈ ਰਹੇ ਹਾਂ।
ਹੂੰ ਹੂੰ।
ਜਦੋਂ ਤੁਸੀਂ ਜੀ ਵੈਗਨ ਕੀਤਾ ਸੀ 2016 ਜਾਂ 17 ਚ, ਕੋਈ ਪਹਿਲੀ ਪਹਿਲੀ ਮੁਲਾਕਾਤ ਜਾਂ ਪਹਿਲੀ ਗੱਲਬਾਤ ਦੀ ਸ਼ੁਰੂਆਤ ਦੱਸ ਸਕਦੇ ਹੋ ਸਿੱਧੂ ਨਾਲ ਜਦੋਂ ਹੋਈ?
ਸਾਡੀ ਕੋਈ ਮੁਲਾਕਾਤ ਨਹੀਂ ਸੀ ਹੋਈ ਉਸ ਟਾਈਮ ਤੇ।
ਜੀ ਜੀ
ਦੀਪ ਜੰਡੂ ਨੇ ਗਾਣਾ ਭੇਜਿਆ ਸੀਗਾ, ਕੈਲੀ ਸਾਹਿਬ ਨਾਲ ਹੀ ਗੱਲ ਹੁੰਦੀ ਸੀਗੀ।
ਜੀ।
ਤੇ ਜਦੋਂ ਪੇਮੈਂਟ ਵੀ ਪਵਾਈ ਸੀ, ਸਿੱਧੂ ਦਾ ਹੀ ਫੋਨ ਆਇਆ ਸੀ ਇਹਨਾਂ ਦੇ ਫੋਨ ਤੇ।
ਜੀ।
ਤੇ ਬਸ ਉਹੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਜਦੋਂ ਡਰਾਈਵਰਾਂ ਵਾਲਾ ਗੀਤ ਹੋਇਆ ਸੀ, ਉਦੋਂ ਅਸੀਂ ਮੋਹਾਲੀ ਮਿਲੇ ਆ। ਫਿਰ ਵੈਨਕੂਵਰ ਸ਼ੋਅ ਤੇ ਅਸੀਂ ਇਕੱਠੇ ਲਾਈਵ ਪਰਫਾਰਮ ਵੀ ਕੀਤਾ, ਉਹਨਾਂ ਨੇ ਜੀ ਵੈਗਨ ਗਾਇਆ ਵੀ।
ਹੂੰ
ਮਤਲਬ ਉਸ ਗਾਣੇ ਦੌਰਾਨ, ਜੀ ਵੈਗਨ ਦੌਰਾਨ ਸਾਡੀ ਕਦੇ ਕੋਈ ਗੱਲ ਨਹੀਂ ਸੀ ਹੋਈ।
ਹੂੰ
ਤੇ ਬਸ ਉਹਨਾਂ ਦਾ ਇਹ ਫੋਨ ਆਇਆ ਸੀਗਾ ਵੀ ਭੈਣ ਤੁਸੀਂ ਬਹੁਤ ਹੀ ਸੋਹਣਾ ਗਾਇਆ, ਵੀ ਗਾਣੇ ਨੂੰ ਚਾਰ ਚੰਨ ਲਾਤੇ।
ਹੂੰ ਹੂੰ
ਤੇ ਚਲੋ ਬਸ ਇੰਨੀ ਗੱਲ ਹੀ ਹੋਈ ਸੀ ਉਸ ਟਾਈਮ ਤੇ। ਤੇ ਫਿਰ ਜਦੋਂ ਸ਼ੋਅ ਤੇ ਅਸੀਂ ਇਕੱਠੇ ਹੋਏ ਆ, ਉੱਥੇ ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ, ਜਿਵੇਂ ਹੁੰਦੀਆਂ ਹੀ ਆ ਹਨਾ, ਜਦੋਂ ਆਪਾਂ ਮਿਲਦੇ ਆ, ਭੈਣ ਭਰਾ ਇਕੱਠੇ ਹੁੰਦੇ ਆ, ਸਬੱਬੀ ਮਿਲਦੇ ਆ ਆਰਟਿਸਟ ਇੱਕ ਦੂਜੇ ਨੂੰ।
ਹੂੰ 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 ਜੀ।
ਹਾਂ, ਉਹ ਬਹੁਤ ਵਧੀਆ ਸੀ।
ਔਰ ਕੋਈ ਪ੍ਰੋਗਰਾਮ ਹੈ ਕਿ ਅਜੇ ਤਾਂ ਪਰਿਵਾਰ ਨੂੰ ਥੋੜਾ ਵਕਤ ਗੁਜ਼ਾਰਨ, ਉਹ ਥੋੜਾ ਬੱਚੇ ਨਾਲ ਜਾ ਕੇ ਵੀ ਆਉਂਗੇ ਘਰੇ?
ਬਿਲਕੁਲ ਜਾਵਾਂਗੇ, ਹਾਂਜੀ ਜ਼ਰੂਰ ਜਾਵਾਂਗੇ, ਕਿਉਂਕਿ ਜਦੋਂ ਸਾਡਾ ਭਰਾ ਇਸ ਦੁਨੀਆ ਤੋਂ ਗਿਆ ਉਦੋਂ ਅਸੀਂ ਇੱਥੇ ਨਹੀਂ ਸੀਗੇ, ਅਸੀਂ ਉਦੋਂ ਬਾਹਰ ਸੀਗੇ, ਟੂਰ ਤੇ ਸੀਗੇ, ਹਾਂ, ਤਾਂ ਅਸੀਂ ਗਏ ਨਹੀਂ ਸੀ, ਬਟ ਹੁਣ ਅਸੀਂ ਜ਼ਰੂਰ ਜਾ ਕੇ ਆਵਾਂਗੇ।
ਜੀ।
ਬਿਲਕੁਲ ਜਾਵਾਂਗੇ।
ਧੰਨਵਾਦ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank
ਤਾਂ gurlez akhtar ਜੁੜੇ ਸੀ Daily Post Punjabi ਤੇ, ਬਹੁਤ ਸ਼ੁਕਰੀਆ ਸਾਨੂੰ ਆਪਣਾ ਸਮਾਂ ਦੇਣ ਦੇ ਲਈ, ਧੰਨਵਾਦ, ਬਹੁਤ ਸ਼ੁਕਰੀਆ।
thank thank you, thank
ਤਾਂ sidhu moosewala ਦੇ ਘਰੇ ਅੱਜ ਖੁਸ਼ੀ ਆਈ ਹੈ, ਤਾਂ gurlez akhtar ਹੋਰੀ ਸਾਡੇ ਨਾਲ ਜੁੜ ਚੁੱਕੇ ਨੇ। gurlez ਜੀ, ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਸਵਾਗਤ ਹੈ ਔਰ ਫਸਟ ਰਿਐਕਸ਼ਨ ਤੁਹਾਡਾ ਜਾਣਨਾ ਚਾਹਾਂਗੇ ਜਦੋਂ ਤੁਹਾਨੂੰ ਪਤਾ ਲੱਗਦਾ, ਤੁਸੀਂ ਤਸਵੀਰ ਦੇਖਦੇ ਹੋ।
ਹਾਂਜੀ, thank you. ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿੰਨੇ ਵੀ ਸਰੋਤੇ ਸੁਣ ਰਹੇ ਨੇ।
ਜੀ ਜੀ।
ਔਰ ਮੇਰਾ ਮਨ ਭਾਵੁਕ ਵੀ ਹੋਇਆ, ਮਨ ਖੁਸ਼ ਵੀ ਬਹੁਤ ਹੋਇਆ ਕਿ ਸ਼ੁਕਰ ਹੈ ਵਾਹਿਗੁਰੂ ਦਾ, ਕਿਉਂਕਿ ਇੱਕ ਮਾਂ ਨੇ ਬਹੁਤ ਵੱਡਾ ਜਿਗਰਾ ਚਾਹੀਦਾ ਇੰਨੀ ਏਜ ਦੇ ਵਿੱਚ ਜਾ ਕੇ ਜਿਹੜਾ ਉਹਨਾਂ ਨੇ ਡਿਸੀਜਨ ਲਿਆ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਜ਼ਿੰਦਗੀ ਮੌਤ ਦੀ ਲੜਾਈ ਹੁੰਦੀ ਹੈ ਇਹ।
ਜੀ। ਹੂੰ ਹੂੰ
ਸੋ ਬਹੁਤ ਵਾਹਿਗੁਰੂ ਨੇ ਹਿੰਮਤ ਦਿੱਤੀ ਮਾਤਾ ਨੂੰ, ਚਰਨਜੀਤ ਕੌਰ ਨੂੰ, ਤੇ ਸਾਡੀ ਜਿਹੜੀ ਮਾਂ ਹੈ, ਸਦਾ ਸਲਾਮਤ ਰਵੇ। ਔਰ ਆਪਣੇ ਪੁੱਤ ਦੀ ਕਹਿੰਦੇ ਹੁੰਦੇ ਆ ਜਿਹੜੀ ਆਂਦਰਾਂ ਦੀ ਜਿਹੜੀ ਠੰਡ ਆ, ਅੱਜ ਉਹਨਾਂ ਨੂੰ ਮਿਲੀ ਆ।
ਜੀ ਜੀ। gurlez ਜੀ, ਤੁਹਾਡਾ ਜਦੋਂ ਜ਼ਿਕਰ ਆਉਂਦਾ, ਤੁਸੀਂ ਤਾਂ ਚਲੋ ਬਹੁਤ ਇਮਰਸਲੀ ਇੱਕ ਬਹੁਤ ਵੱਡਾ ਨਾਮ ਆ ਤੁਹਾਡਾ ਇਸ ਵੇਲੇ, ਤੁਹਾਡਾ ਇੱਕ ਸਿੱਧੂ ਦੇ ਨਾਲ ਵੀ ਬੜਾ ਕਨੈਕਸ਼ਨ ਰਿਹਾ, ਕਿਉਂਕਿ ਜੀ ਵੈਗਨ ਜਿਹੜਾ ਸਿੱਧੂ ਦਾ ਪਹਿਲਾ ਗੀਤ ਸੀਗਾ ਉਹ ਬਹੁਤ ਵੱਡਾ ਹਿੱਟ ਰਿਹਾ, ਔਰ ਜੇ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਤੁਹਾਨੂੰ ਵੀ ਬਹੁਤ ਵੱਡਾ ਪੁਸ਼ ਸੀਗਾ ਉਦੋਂ ਤੁਹਾਡੇ ਲਈ ਉਹ ਗੀਤ।
ਕਿਉਂਕਿ ਹਾਂਜੀ ਜੀ ਜੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਕੱਲਾ ਕੋਈ ਵੱਡਾ ਨਹੀਂ ਹੁੰਦਾ, ਇੱਕ ਦੂਜੇ ਦੇ ਨਾਲ ਹੀ ਵੱਡੇ ਆ ਆਪਾਂ।
ਜੀ ਜੀ।
ਸੋ ਬਹੁਤ ਵੈਸੇ ਵੀ ਉਹ ਭਰਾ ਵਿਚਾਰਾ ਬਹੁਤ ਦਿਲ ਦਾ ਸਾਫ਼ ਇਨਸਾਨ ਸੀਗਾ।
ਕਿਉਂਕਿ ਉਹ ਜ਼ਿਆਦਾ ਬਰੀਕੀਆਂ 'ਚ ਨਹੀਂ ਸੀਗਾ, ਬਟ ਇਹ ਹੈ ਕਿ ਉਹ ਜਿੰਨਾ ਵੀ ਮਿਲਦਾ ਸੀ ਕਿਸੇ ਨੂੰ ਦਿਲੋਂ ਮਿਲਦਾ ਸੀਗਾ।
ਹੂੰ ਹੂੰ
ਤੇ ਸਾਡਾ ਜਿੰਨਾ ਵੀ ਅਸੀਂ ਜਿੰਨਾ ਵੀ ਉਹਨੂੰ ਮਿਲੇ ਆ, 3-4 ਵਾਰ ਮਿਲੇ ਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਬਾਹਰ ਅਸੀਂ ਜਦੋਂ ਲਾਈਵ ਸ਼ੋਅ ਤੇ ਵੀ ਵੈਨਕੂਵਰ ਇਕੱਠੇ ਹੋਏ ਆ, ਬਹੁਤ ਵਧੀਆ ਰਿਹਾ।
ਹੂੰ ਹੂੰ ਹੂੰ
ਮਤਲਬ ਕੋਈ ਉਹਦੇ 'ਚ ਏਦਾਂ ਦੀ ਗੱਲਬਾਤ ਨਹੀਂ ਸੀਗੀ, ਹਨਾ, ਜਿੱਦਾਂ ਇੱਕ ਬਹੁਤ ਵੱਡਾ
ਹੂੰ ਹੂੰ ਔਰ ਜਿੰਨਾ ਸਿੱਧੂ ਵੱਡਾ ਹੋ ਗਿਆ ਸੀ, ਮੈਂ ਦੇਖਿਆ ਇੱਕ ਵੀਡੀਓ ਤੁਹਾਨੂੰ ਬਹੁਤ ਨਿਵ ਕੇ ਝੁੱਕ ਕੇ ਕੈਲੀ ਭਾਜੀ ਨੂੰ ਤੁਹਾਨੂੰ ਝੁੱਕ ਕੇ ਮਿਲਦਾ ਪਿਆ।
ਸਟਾਰ ਸੀ। ਹਾਂਜੀ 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 ਹਾਂਜੀ। ਨਹੀਂ, ਉਹ ਹਮੇਸ਼ਾ ਜਦੋਂ ਵੀ ਮਿਲਿਆ ਬਹੁਤ ਸਤਿਕਾਰ ਦਿੱਤਾ ਉਹਨੇ ਆਲਵੇਜ਼। ਮਤਲਬ ਉਹਨੇ ਕਹਿਣਾ, ਭੈਣ ਮੈਂ ਹੁਣ ਏਦਾਂ ਦੇ ਪੰਗਿਆਂ 'ਚ ਪਿਆ, ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਬਟ ਮੈਂ ਤੁਹਾਨੂੰ ਮਿਲੂੰਗਾ ਜ਼ਰੂਰ। ਹਾਂ, ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਬਟ ਆਪਾਂ ਕਦੀ ਏਦਾਂ ਮੁਲਾਕਾਤ ਪਰਸਨਲੀ ਏਦਾਂ ਬੈਠੇ ਨਹੀਂ, ਪਰ ਜਿੰਨਾ ਵੀ ਮਿਲੇ ਆ ਬਹੁਤ ਹੀ ਵਧੀਆ ਲੱਗਿਆ ਮਿਲ ਕੇ। ਸਾਡੇ ਭਰਾ ਦਾ ਸਵਰਗਾਂ 'ਚ ਵਾਸਾ ਹੋਵੇ। ਅੱਜ ਮਾਂ ਦੀ ਗੋਦ ਦੇ ਵਿੱਚ ਨੰਨਾ ਜਿਹਾ ਆਇਆ, ਮੈਨੂੰ ਤਾਂ ਇਹੀ ਲੱਗਦਾ ਕਿ ਉਹ ਸਿੱਧੂ ਹੀ ਹੈ, ਹਨਾ।
ਔਰ ਬਾਪੂ ਬਲਕੌਰ ਹੋਰਾਂ ਦੇ ਹੁਣੇ ਸੁਣ ਰਹੇ ਸੀ, ਉਹ ਇਹ ਕਹਿ ਰਹੇ ਨੇ ਕਿ ਬਹੁਤ ਰਿਜ਼ੈਂਬਲ ਕਰਦਾ, 80% ਕਹਿੰਦੇ ਐਂ ਲੱਗਦਾ ਕਿ ਸਿੱਧੂ ਹੀ ਹੈ ਜਿਵੇਂ।
ਹਾਂ ਬਿਲਕੁਲ, ਜਿਹੜੀਆਂ ਰੂਹਾਂ ਜਾਂਦੀਆਂ ਨੇ ਉਹੀ ਵਾਪਸ ਆਉਂਦੀਆਂ ਨੇ, ਕਿਉਂਕਿ ਉਹਦੇ ਬਹੁਤ ਕੰਮ ਅਧੂਰੇ ਸੀਗੇ ਜਿਹੜੇ ਪੂਰੇ ਕਰਨੇ ਆ। ਮੈਂ ਤਾਂ ਇਹੀ ਕਹੂੰਗੀ ਵੀ ਮਾਂ ਬਾਪ ਨੂੰ ਵਾਹਿਗੁਰੂ ਤੰਦਰੁਸਤੀ ਦੇਵੇ ਤੇ ਉਹ ਇਸ ਬੱਚੇ ਦੀਆਂ ਖੁਸ਼ੀਆਂ ਨੂੰ ਮਾਣਨ, ਠੀਕ ਹੈ। ਤੇ ਤੁਹਾਨੂੰ ਪਤਾ ਹੈ ਮਾਂ ਬਾਪ ਦੇ ਲਈ ਕਿੱਡੀ ਵੱਡੀ ਖੁਸ਼ੀ ਦੀ ਗੱਲ ਆ ਅੱਜ, ਕਿਉਂਕਿ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸੀਗਾ ਤੇ ਉਹ ਅੱਜ ਜਾ ਕੇ ਉਹਨਾਂ ਨੂੰ ਅਹਿਸਾਸ ਹੋਣ ਲੱਗਿਆ ਵੀ ਨਹੀਂ, ਹੁਣ ਅੱਜ ਸਾਡੇ ਘਰ ਦੇ ਵਿੱਚ ਅੱਜ ਕਿਲਕਾਰੀਆਂ ਨੇ, ਉੱਠਣਗੇ, ਬੱਚਾ ਹੈ, ਉਹਦੇ ਨਾਲ ਬਿਜ਼ੀ ਹੋ ਗਏ ਨੇ।
ਜੀ। ਹੂੰ
ਬਹੁਤ ਵਧੀਆ, ਬਹੁਤ ਸੋਹਣਾ ਵਾਹਿਗੁਰੂ ਨੇ।
ਫਰਕ ਥੋੜੀ ਮਲਮ ਲੱਗ ਗਈ ਜ਼ਖਮ ਤੇ ਕਹਿ ਸਕਦੇ।
ਹਾਂਜੀ ਹਾਂਜੀ, ਬਹੁਤ ਫਰਕ ਪੈ ਗਿਆ।
ਅੱਛਾ ਗੁਰਲੇਜ਼ ਜੀ, ਇੱਕ ਦੋ ਆਖਰੀ ਸਵਾਲ ਨੇ, ਤੁਹਾਡਾ ਵੀ ਵਕਤ ਲੈ ਰਹੇ ਹਾਂ।
ਹੂੰ ਹੂੰ।
ਜਦੋਂ ਤੁਸੀਂ ਜੀ ਵੈਗਨ ਕੀਤਾ ਸੀ 2016 ਜਾਂ 17 ਚ, ਕੋਈ ਪਹਿਲੀ ਪਹਿਲੀ ਮੁਲਾਕਾਤ ਜਾਂ ਪਹਿਲੀ ਗੱਲਬਾਤ ਦੀ ਸ਼ੁਰੂਆਤ ਦੱਸ ਸਕਦੇ ਹੋ ਸਿੱਧੂ ਨਾਲ ਜਦੋਂ ਹੋਈ?
ਸਾਡੀ ਕੋਈ ਮੁਲਾਕਾਤ ਨਹੀਂ ਸੀ ਹੋਈ ਉਸ ਟਾਈਮ ਤੇ।
ਜੀ ਜੀ
ਦੀਪ ਜੰਡੂ ਨੇ ਗਾਣਾ ਭੇਜਿਆ ਸੀਗਾ, ਕੈਲੀ ਸਾਹਿਬ ਨਾਲ ਹੀ ਗੱਲ ਹੁੰਦੀ ਸੀਗੀ।
ਜੀ।
ਤੇ ਜਦੋਂ ਪੇਮੈਂਟ ਵੀ ਪਵਾਈ ਸੀ, ਸਿੱਧੂ ਦਾ ਹੀ ਫੋਨ ਆਇਆ ਸੀ ਇਹਨਾਂ ਦੇ ਫੋਨ ਤੇ।
ਜੀ।
ਤੇ ਬਸ ਉਹੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਜਦੋਂ ਡਰਾਈਵਰਾਂ ਵਾਲਾ ਗੀਤ ਹੋਇਆ ਸੀ, ਉਦੋਂ ਅਸੀਂ ਮੋਹਾਲੀ ਮਿਲੇ ਆ। ਫਿਰ ਵੈਨਕੂਵਰ ਸ਼ੋਅ ਤੇ ਅਸੀਂ ਇਕੱਠੇ ਲਾਈਵ ਪਰਫਾਰਮ ਵੀ ਕੀਤਾ, ਉਹਨਾਂ ਨੇ ਜੀ ਵੈਗਨ ਗਾਇਆ ਵੀ।
ਹੂੰ
ਮਤਲਬ ਉਸ ਗਾਣੇ ਦੌਰਾਨ, ਜੀ ਵੈਗਨ ਦੌਰਾਨ ਸਾਡੀ ਕਦੇ ਕੋਈ ਗੱਲ ਨਹੀਂ ਸੀ ਹੋਈ।
ਹੂੰ
ਤੇ ਬਸ ਉਹਨਾਂ ਦਾ ਇਹ ਫੋਨ ਆਇਆ ਸੀਗਾ ਵੀ ਭੈਣ ਤੁਸੀਂ ਬਹੁਤ ਹੀ ਸੋਹਣਾ ਗਾਇਆ, ਵੀ ਗਾਣੇ ਨੂੰ ਚਾਰ ਚੰਨ ਲਾਤੇ।
ਹੂੰ ਹੂੰ
ਤੇ ਚਲੋ ਬਸ ਇੰਨੀ ਗੱਲ ਹੀ ਹੋਈ ਸੀ ਉਸ ਟਾਈਮ ਤੇ। ਤੇ ਫਿਰ ਜਦੋਂ ਸ਼ੋਅ ਤੇ ਅਸੀਂ ਇਕੱਠੇ ਹੋਏ ਆ, ਉੱਥੇ ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ, ਜਿਵੇਂ ਹੁੰਦੀਆਂ ਹੀ ਆ ਹਨਾ, ਜਦੋਂ ਆਪਾਂ ਮਿਲਦੇ ਆ, ਭੈਣ ਭਰਾ ਇਕੱਠੇ ਹੁੰਦੇ ਆ, ਸਬੱਬੀ ਮਿਲਦੇ ਆ ਆਰਟਿਸਟ ਇੱਕ ਦੂਜੇ ਨੂੰ।
ਹੂੰ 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 ਜੀ। ਔਰ ਕੋਈ ਪ੍ਰੋਗਰਾਮ ਹੈ ਕਿ ਅਜੇ ਤਾਂ ਪਰਿਵਾਰ ਨੂੰ ਥੋੜਾ ਵਕਤ ਗੁਜ਼ਾਰਨ, ਉਹ ਥੋੜਾ ਬੱਚੇ ਨਾਲ ਜਾ ਕੇ ਵੀ ਆਉਂਗੇ ਘਰੇ?
ਹਾਂ, ਉਹ ਬਹੁਤ ਵਧੀਆ ਸੀ। ਬਿਲਕੁਲ ਜਾਵਾਂਗੇ, ਹਾਂਜੀ ਜ਼ਰੂਰ ਜਾਵਾਂਗੇ, ਕਿਉਂਕਿ ਜਦੋਂ ਸਾਡਾ ਭਰਾ ਇਸ ਦੁਨੀਆ ਤੋਂ ਗਿਆ ਉਦੋਂ ਅਸੀਂ ਇੱਥੇ ਨਹੀਂ ਸੀਗੇ, ਅਸੀਂ ਉਦੋਂ ਬਾਹਰ ਸੀਗੇ, ਟੂਰ ਤੇ ਸੀਗੇ, ਹਾਂ, ਤਾਂ ਅਸੀਂ ਗਏ ਨਹੀਂ ਸੀ, ਬਟ ਹੁਣ ਅਸੀਂ ਜ਼ਰੂਰ ਜਾ ਕੇ ਆਵਾਂਗੇ।
ਜੀ।
ਬਿਲਕੁਲ ਜਾਵਾਂਗੇ।
ਧੰਨਵਾਦ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank thank
ਤਾਂ gurlez Akhtar ਜੁੜੇ ਸੀ Daily Post Punjabi ਤੇ, ਬਹੁਤ ਸ਼ੁਕਰੀਆ ਸਾਨੂੰ ਆਪਣਾ ਸਮਾਂ ਦੇਣ ਦੇ ਲਈ, ਧੰਨਵਾਦ, ਬਹੁਤ ਸ਼ੁਕਰੀਆ।
thank you, thank you, thank you.
ਤਾਂ sidhu moosewala ਦੇ ਘਰੇ ਅੱਜ ਖੁਸ਼ੀ ਆਈ ਹੈ, ਤਾਂ gurlez akhtar ਹੋਰੀ ਸਾਡੇ ਨਾਲ ਜੁੜ ਚੁੱਕੇ ਨੇ। ਗੁਰਲੇਜ਼ ਜੀ, ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਸਵਾਗਤ ਹੈ ਔਰ ਫਸਟ ਰਿਐਕਸ਼ਨ ਤੁਹਾਡਾ ਜਾਣਨਾ ਚਾਹਾਂਗੇ ਜਦੋਂ ਤੁਹਾਨੂੰ ਪਤਾ ਲੱਗਦਾ, ਤੁਸੀਂ ਤਸਵੀਰ ਦੇਖਦੇ ਹੋ।
ਹਾਂਜੀ, thank you. ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿੰਨੇ ਵੀ ਸਰੋਤੇ ਸੁਣ ਰਹੇ ਨੇ।
ਜੀ ਜੀ
ਔਰ ਮੇਰਾ ਮਨ ਭਾਵੁਕ ਵੀ ਹੋਇਆ, ਮਨ ਖੁਸ਼ ਵੀ ਬਹੁਤ ਹੋਇਆ ਕਿ ਸ਼ੁਕਰ ਹੈ ਵਾਹਿਗੁਰੂ ਦਾ, ਕਿਉਂਕਿ ਇੱਕ ਮਾਂ ਨੇ ਬਹੁਤ ਵੱਡਾ ਜਿਗਰਾ ਚਾਹੀਦਾ ਇੰਨੀ ਏਜ ਦੇ ਵਿੱਚ ਜਾ ਕੇ ਜਿਹੜਾ ਉਹਨਾਂ ਨੇ ਡਿਸੀਜਨ ਲਿਆ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਜ਼ਿੰਦਗੀ ਮੌਤ ਦੀ ਲੜਾਈ ਹੁੰਦੀ ਹੈ ਇਹ।
ਜੀ। ਹੂੰ ਹੂੰ
ਸੋ ਬਹੁਤ ਵਾਹਿਗੁਰੂ ਨੇ ਹਿੰਮਤ ਦਿੱਤੀ ਮਾਤਾ ਨੂੰ, ਚਰਨਜੀਤ ਕੌਰ ਨੂੰ, ਤੇ ਸਾਡੀ ਜਿਹੜੀ ਮਾਂ ਹੈ ਸਦਾ ਸਲਾਮਤ ਰਵੇ। ਔਰ ਆਪਣੇ ਪੁੱਤ ਦੀ ਕਹਿੰਦੇ ਹੁੰਦੇ ਆ ਜਿਹੜੀ ਆਂਦਰਾਂ ਦੀ ਜਿਹੜੀ ਠੰਡ ਆ ਅੱਜ ਉਹਨਾਂ ਨੂੰ ਮਿਲੀ ਆ, ਕਿਉਂਕਿ
ਜੀ ਜੀ। ਗੁਰਲੇਜ਼ ਜੀ, ਤੁਹਾਡਾ ਜਦੋਂ ਜ਼ਿਕਰ ਆਉਂਦਾ, ਤੁਸੀਂ ਤਾਂ ਚਲੋ ਬਹੁਤ ਇਮਰਸਲੀ ਇੱਕ ਬਹੁਤ ਵੱਡਾ ਨਾਮ ਹੈ ਤੁਹਾਡਾ ਇਸ ਵੇਲੇ। ਤੁਹਾਡਾ ਇੱਕ ਸਿੱਧੂ ਦੇ ਨਾਲ ਵੀ ਬੜਾ ਕਨੈਕਸ਼ਨ ਰਿਹਾ, ਕਿਉਂਕਿ ਜੀ ਵੈਗਨ ਜਿਹੜਾ ਸਿੱਧੂ ਦਾ ਪਹਿਲਾ ਗੀਤ ਸੀਗਾ ਉਹ ਬਹੁਤ ਵੱਡਾ ਹਿੱਟ ਰਿਹਾ, ਔਰ ਜੇ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਤੁਹਾਨੂੰ ਵੀ ਬਹੁਤ ਵੱਡਾ ਪੁਸ਼ ਸੀਗਾ ਉਦੋਂ ਤੁਹਾਡੇ ਲਈ ਉਹ ਗੀਤ।
ਹਾਂਜੀ ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ। ਇਕੱਲਾ ਕੋਈ ਵੱਡਾ ਨਹੀਂ ਹੁੰਦਾ, ਇੱਕ ਦੂਜੇ ਦੇ ਨਾਲ ਹੀ ਵੱਡੇ ਆ ਆਪਾਂ।
ਜੀ ਜੀ।
ਸੋ ਬਹੁਤ ਵੈਸੇ ਵੀ ਉਹ ਭਰਾ ਵਿਚਾਰਾ ਬਹੁਤ ਦਿਲ ਦਾ ਸਾਫ਼ ਇਨਸਾਨ ਸੀਗਾ, ਕਿਉਂਕਿ ਉਹ ਜ਼ਿਆਦਾ ਬਰੀਕੀਆਂ 'ਚ ਨਹੀਂ ਸੀਗਾ, ਬਟ ਇਹ ਹੈ ਕਿ ਉਹ ਜਿੰਨਾ ਵੀ ਮਿਲਦਾ ਸੀ ਕਿਸੇ ਨੂੰ ਦਿਲੋਂ ਮਿਲਦਾ ਸੀਗਾ।
ਹੂੰ ਹੂੰ
ਤੇ ਸਾਡਾ ਜਿੰਨਾ ਵੀ ਅਸੀਂ ਜਿੰਨਾ ਵੀ ਉਹਨੂੰ ਮਿਲੇ ਆ, 3-4 ਵਾਰ ਮਿਲੇ ਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਬਾਹਰ ਅਸੀਂ ਜਦੋਂ ਲਾਈਵ ਸ਼ੋਅ ਤੇ ਵੀ ਵੈਨਕੂਵਰ ਇਕੱਠੇ ਹੋਏ ਆ, ਬਹੁਤ ਵਧੀਆ ਰਿਹਾ।
ਹੂੰ ਹੂੰ ਹੂੰ
ਮਤਲਬ ਕੋਈ ਉਹਦੇ 'ਚ ਏਦਾਂ ਦੀ ਗੱਲਬਾਤ ਨਹੀਂ ਸੀਗੀ, ਹਨਾ, ਜਿੱਦਾਂ ਇੱਕ ਬਹੁਤ ਵੱਡਾ
ਹੂੰ ਹੂੰ। ਔਰ ਜਿੰਨਾ ਸਿੱਧੂ ਵੱਡਾ ਹੋ ਗਿਆ ਸੀ, ਮੈਂ ਦੇਖਿਆ ਇੱਕ ਵੀਡੀਓ ਤੁਹਾਨੂੰ ਬਹੁਤ ਨਿਵ ਕੇ ਝੁੱਕ ਕੇ ਕੈਲੀ ਭਾਜੀ ਨੂੰ ਤੁਹਾਨੂੰ ਝੁੱਕ ਕੇ ਮਿਲਦਾ ਪਿਆ।
ਸਟਾਰ ਸੀ। ਹਾਂਜੀ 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 ਹਾਂਜੀ। ਨਹੀਂ, ਉਹ ਹਮੇਸ਼ਾ ਜਦੋਂ ਵੀ ਮਿਲਿਆ ਬਹੁਤ ਸਤਿਕਾਰ ਦਿੱਤਾ ਉਹਨੇ ਆਲਵੇਜ਼। ਮਤਲਬ ਉਹਨੇ ਕਹਿਣਾ ਭੈਣ ਮੈਂ ਹੁਣ ਏਦਾਂ ਦੇ ਪੰਗਿਆਂ 'ਚ ਪਿਆ, ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਬਟ ਮੈਂ ਤੁਹਾਨੂੰ ਮਿਲੂੰਗਾ ਜ਼ਰੂਰ। ਹਾਂ, ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਬਟ ਆਪਾਂ ਕਦੀ ਏਦਾਂ ਮੁਲਾਕਾਤ ਪਰਸਨਲੀ ਏਦਾਂ ਬੈਠੇ ਨਹੀਂ, ਪਰ ਜਿੰਨਾ ਵੀ ਮਿਲੇ ਆ ਬਹੁਤ ਹੀ ਵਧੀਆ ਲੱਗਿਆ ਮਿਲ ਕੇ। ਸਾਡੇ ਭਰਾ ਦਾ ਸਵਰਗਾਂ 'ਚ ਵਾਸਾ ਹੋਵੇ। ਅੱਜ ਮਾਂ ਦੀ ਗੋਦ ਦੇ ਵਿੱਚ ਨੰਨਾ ਜਿਹਾ ਆਇਆ, ਮੈਨੂੰ ਤਾਂ ਇਹੀ ਲੱਗਦਾ ਕਿ ਉਹ ਸਿੱਧੂ ਹੀ ਹੈ, ਹਨਾ।
ਔਰ ਬਾਪੂ ਬਲਕੌਰ ਹੋਰਾਂ ਦੇ ਹੁਣੇ ਸੁਣ ਰਹੇ ਸੀ, ਉਹ ਇਹ ਕਹਿ ਰਹੇ ਨੇ ਕਿ ਬਹੁਤ ਰਿਜ਼ੈਂਬਲ ਕਰਦਾ, 80% ਕਹਿੰਦੇ ਐਂ ਲੱਗਦਾ ਕਿ ਸਿੱਧੂ ਹੀ ਹੈ ਜਿਵੇਂ।
ਹਾਂ ਬਿਲਕੁਲ, ਜਿਹੜੀਆਂ ਰੂਹਾਂ ਜਾਂਦੀਆਂ ਨੇ ਉਹੀ ਵਾਪਸ ਆਉਂਦੀਆਂ ਨੇ, ਕਿਉਂਕਿ ਉਹਦੇ ਬਹੁਤ ਕੰਮ ਅਧੂਰੇ ਸੀਗੇ ਜਿਹੜੇ ਪੂਰੇ ਕਰਨੇ ਆ। ਮੈਂ ਤਾਂ ਇਹੀ ਕਹੂੰਗੀ ਵੀ ਮਾਂ ਬਾਪ ਨੂੰ ਵਾਹਿਗੁਰੂ ਤੰਦਰੁਸਤੀ ਦੇਵੇ ਤੇ ਉਹ ਇਸ ਬੱਚੇ ਦੀਆਂ ਖੁਸ਼ੀਆਂ ਨੂੰ ਮਾਣਨ, ਠੀਕ ਹੈ। ਤੇ ਤੁਹਾਨੂੰ ਪਤਾ ਹੈ ਮਾਂ ਬਾਪ ਦੇ ਲਈ ਕਿੱਡੀ ਵੱਡੀ ਖੁਸ਼ੀ ਦੀ ਗੱਲ ਆ ਅੱਜ, ਕਿਉਂਕਿ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸੀਗਾ ਤੇ ਉਹ ਅੱਜ ਜਾ ਕੇ ਉਹਨਾਂ ਨੂੰ ਅਹਿਸਾਸ ਹੋਣ ਲੱਗਿਆ ਵੀ ਨਹੀਂ, ਹੁਣ ਅੱਜ ਸਾਡੇ ਘਰ ਦੇ ਵਿੱਚ ਅੱਜ ਕਿਲਕਾਰੀਆਂ ਨੇ, ਉੱਠਣਗੇ, ਬੱਚਾ ਹੈ, ਉਹਦੇ ਨਾਲ ਬਿਜ਼ੀ ਹੋ ਗਏ ਨੇ।
ਜੀ।
ਬਹੁਤ ਵਧੀਆ, ਬਹੁਤ ਸੋਹਣਾ ਵਾਹਿਗੁਰੂ ਨੇ।
ਫਰਕ ਥੋੜੀ ਮਲਮ ਲੱਗ ਗਈ ਜ਼ਖਮ ਤੇ ਕਹਿ ਸਕਦੇ।
ਹਾਂਜੀ ਹਾਂਜੀ, ਬਹੁਤ ਫਰਕ ਪੈ ਗਿਆ।
ਅੱਛਾ gurlez ਜੀ, ਇੱਕ ਦੋ ਆਖਰੀ ਸਵਾਲ ਨੇ, ਤੁਹਾਡਾ ਵੀ ਵਕਤ ਲੈ ਰਹੇ ਹਾਂ।
ਹੂੰ ਹੂੰ।
ਜਦੋਂ ਤੁਸੀਂ ਜੀ ਵੈਗਨ ਕੀਤਾ ਸੀ 2016 ਜਾਂ 17 ਚ, ਕੋਈ ਪਹਿਲੀ ਪਹਿਲੀ ਮੁਲਾਕਾਤ ਜਾਂ ਪਹਿਲੀ ਗੱਲਬਾਤ ਦੀ ਸ਼ੁਰੂਆਤ ਦੱਸ ਸਕਦੇ ਹੋ ਸਿੱਧੂ ਨਾਲ ਜਦੋਂ ਹੋਈ?
ਸਾਡੀ ਕੋਈ ਮੁਲਾਕਾਤ ਨਹੀਂ ਸੀ ਹੋਈ ਉਸ ਟਾਈਮ ਤੇ।
ਜੀ ਜੀ
ਦੀਪ ਜੰਡੂ ਨੇ ਗਾਣਾ ਭੇਜਿਆ ਸੀਗਾ, ਕੈਲੀ ਸਾਹਿਬ ਨਾਲ ਹੀ ਗੱਲ ਹੁੰਦੀ ਸੀਗੀ।
ਜੀ।
ਤੇ ਜਦੋਂ ਪੇਮੈਂਟ ਵੀ ਪਵਾਈ ਸੀ, ਸਿੱਧੂ ਦਾ ਹੀ ਫੋਨ ਆਇਆ ਸੀ ਇਹਨਾਂ ਦੇ ਫੋਨ ਤੇ।
ਜੀ।
ਤੇ ਬਸ ਉਹੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਜਦੋਂ ਡਰਾਈਵਰਾਂ ਵਾਲਾ ਗੀਤ ਹੋਇਆ ਸੀ, ਉਦੋਂ ਅਸੀਂ ਮੋਹਾਲੀ ਮਿਲੇ ਆ। ਫਿਰ ਵੈਨਕੂਵਰ ਸ਼ੋਅ ਤੇ ਅਸੀਂ ਇਕੱਠੇ ਲਾਈਵ ਪਰਫਾਰਮ ਵੀ ਕੀਤਾ, ਉਹਨਾਂ ਨੇ ਜੀ ਵੈਗਨ ਗਾਇਆ ਵੀ।
ਹੂੰ
ਮਤਲਬ ਉਸ ਗਾਣੇ ਦੌਰਾਨ, ਜੀ ਵੈਗਨ ਦੌਰਾਨ ਸਾਡੀ ਕਦੇ ਕੋਈ ਗੱਲ ਨਹੀਂ ਸੀ ਹੋਈ।
ਹੂੰ
ਤੇ ਬਸ ਉਹਨਾਂ ਦਾ ਇਹ ਫੋਨ ਆਇਆ ਸੀਗਾ ਵੀ ਭੈਣ ਤੁਸੀਂ ਬਹੁਤ ਹੀ ਸੋਹਣਾ ਗਾਇਆ, ਵੀ ਗਾਣੇ ਨੂੰ ਚਾਰ ਚੰਨ ਲਾਤੇ।
ਹੂੰ ਹੂੰ
ਤੇ ਚਲੋ ਬਸ ਇੰਨੀ ਗੱਲ ਹੀ ਹੋਈ ਸੀ ਉਸ ਟਾਈਮ ਤੇ। ਤੇ ਫਿਰ ਜਦੋਂ ਸ਼ੋਅ ਤੇ ਅਸੀਂ ਇਕੱਠੇ ਹੋਏ ਆ, ਉੱਥੇ ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ, ਜਿਵੇਂ ਹੁੰਦੀਆਂ ਹੀ ਆ ਹਨਾ, ਜਦੋਂ ਆਪਾਂ ਮਿਲਦੇ ਆ, ਭੈਣ ਭਰਾ ਇਕੱਠੇ ਹੁੰਦੇ ਆ, ਸਬੱਬੀ ਮਿਲਦੇ ਆ ਆਰਟਿਸਟ ਇੱਕ ਦੂਜੇ ਨੂੰ।
ਹੂੰ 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 ਜੀ।
ਹਾਂ, ਉਹ ਬਹੁਤ ਵਧੀਆ ਸੀ।
ਔਰ ਕੋਈ ਪ੍ਰੋਗਰਾਮ ਹੈ ਕਿ ਅਜੇ ਤਾਂ ਪਰਿਵਾਰ ਨੂੰ ਥੋੜਾ ਵਕਤ ਗੁਜ਼ਾਰਨ, ਉਹ ਥੋੜਾ ਬੱਚੇ ਨਾਲ ਜਾ ਕੇ ਵੀ ਆਉਂਗੇ ਘਰੇ?
ਬਿਲਕੁਲ ਜਾਵਾਂਗੇ, ਹਾਂਜੀ ਜ਼ਰੂਰ ਜਾਵਾਂਗੇ, ਕਿਉਂਕਿ ਜਦੋਂ ਸਾਡਾ ਭਰਾ ਇਸ ਦੁਨੀਆ ਤੋਂ ਗਿਆ ਉਦੋਂ ਅਸੀਂ ਇੱਥੇ ਨਹੀਂ ਸੀਗੇ, ਅਸੀਂ ਉਦੋਂ ਬਾਹਰ ਸੀਗੇ, ਟੂਰ ਤੇ ਸੀਗੇ, ਹਾਂ, ਤਾਂ ਅਸੀਂ ਗਏ ਨਹੀਂ ਸੀ, ਬਟ ਹੁਣ ਅਸੀਂ ਜ਼ਰੂਰ ਜਾ ਕੇ ਆਵਾਂਗੇ।
ਜੀ।
ਬਿਲਕੁਲ ਜਾਵਾਂਗੇ।
ਧੰਨਵਾਦ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank thank
ਤਾਂ gurlez akhtar ਜੁੜੇ ਸੀ Daily Post Punjabi ਤੇ, ਬਹੁਤ ਸ਼ੁਕਰੀਆ ਸਾਨੂੰ ਆਪਣਾ ਸਮਾਂ ਦੇਣ ਦੇ ਲਈ, ਧੰਨਵਾਦ, ਬਹੁਤ ਸ਼ੁਕਰੀਆ।
thank thank you, thank
ਤਾਂ sidhu moosewala ਦੇ ਘਰੇ ਅੱਜ ਖੁਸ਼ੀ ਆਈ ਹੈ, ਤਾਂ gurlez akhtar ਹੋਰੀ ਸਾਡੇ ਨਾਲ ਜੁੜ ਚੁੱਕੇ ਨੇ। gurlez ਜੀ, ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਸਵਾਗਤ ਹੈ ਔਰ ਫਸਟ ਰਿਐਕਸ਼ਨ ਤੁਹਾਡਾ ਜਾਣਨਾ ਚਾਹਾਂਗੇ ਜਦੋਂ ਤੁਹਾਨੂੰ ਪਤਾ ਲੱਗਦਾ, ਤੁਸੀਂ ਤਸਵੀਰ ਦੇਖਦੇ ਹੋ।
ਹਾਂਜੀ, thank you. ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿੰਨੇ ਵੀ ਸਰੋਤੇ ਸੁਣ ਰਹੇ ਨੇ।
ਜੀ ਜੀ।
ਔਰ ਮੇਰਾ ਮਨ ਭਾਵੁਕ ਵੀ ਹੋਇਆ, ਮਨ ਖੁਸ਼ ਵੀ ਬਹੁਤ ਹੋਇਆ ਕਿ ਸ਼ੁਕਰ ਹੈ ਵਾਹਿਗੁਰੂ ਦਾ, ਕਿਉਂਕਿ ਇੱਕ ਮਾਂ ਨੇ ਬਹੁਤ ਵੱਡਾ ਜਿਗਰਾ ਚਾਹੀਦਾ ਇੰਨੀ ਏਜ ਦੇ ਵਿੱਚ ਜਾ ਕੇ ਜਿਹੜਾ ਉਹਨਾਂ ਨੇ ਡਿਸੀਜਨ ਲਿਆ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਜ਼ਿੰਦਗੀ ਮੌਤ ਦੀ ਲੜਾਈ ਹੁੰਦੀ ਹੈ ਇਹ।
ਜੀ। ਹੂੰ ਹੂੰ
ਸੋ ਬਹੁਤ ਵਾਹਿਗੁਰੂ ਨੇ ਹਿੰਮਤ ਦਿੱਤੀ ਮਾਤਾ ਨੂੰ, ਚਰਨਜੀਤ ਕੌਰ ਨੂੰ, ਤੇ ਸਾਡੀ ਜਿਹੜੀ ਮਾਂ ਹੈ, ਸਦਾ ਸਲਾਮਤ ਰਵੇ। ਔਰ ਆਪਣੇ ਪੁੱਤ ਦੀ ਕਹਿੰਦੇ ਹੁੰਦੇ ਆ ਜਿਹੜੀ ਆਂਦਰਾਂ ਦੀ ਜਿਹੜੀ ਠੰਡ ਆ, ਅੱਜ ਉਹਨਾਂ ਨੂੰ ਮਿਲੀ ਆ।
ਜੀ ਜੀ। gurlez ਜੀ, ਤੁਹਾਡਾ ਜਦੋਂ ਜ਼ਿਕਰ ਆਉਂਦਾ, ਤੁਸੀਂ ਤਾਂ ਚਲੋ ਬਹੁਤ ਇਮਰਸਲੀ ਇੱਕ ਬਹੁਤ ਵੱਡਾ ਨਾਮ ਹੈ ਤੁਹਾਡਾ ਇਸ ਵੇਲੇ, ਤੁਹਾਡਾ ਇੱਕ ਸਿੱਧੂ ਦੇ ਨਾਲ ਵੀ ਬੜਾ ਕਨੈਕਸ਼ਨ ਰਿਹਾ, ਕਿਉਂਕਿ ਜੀ ਵੈਗਨ ਜਿਹੜਾ ਸਿੱਧੂ ਦਾ ਪਹਿਲਾ ਗੀਤ ਸੀਗਾ ਉਹ ਬਹੁਤ ਵੱਡਾ ਹਿੱਟ ਰਿਹਾ, ਔਰ ਜੇ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਤੁਹਾਨੂੰ ਵੀ ਬਹੁਤ ਵੱਡਾ ਪੁਸ਼ ਸੀਗਾ ਉਦੋਂ ਤੁਹਾਡੇ ਲਈ ਉਹ ਗੀਤ।
ਕਿਉਂਕਿ ਹਾਂਜੀ ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ। ਇਕੱਲਾ ਕੋਈ ਵੱਡਾ ਨਹੀਂ ਹੁੰਦਾ, ਇੱਕ ਦੂਜੇ ਦੇ ਨਾਲ ਹੀ ਵੱਡੇ ਆ ਆਪਾਂ।
ਜੀ ਜੀ।
ਸੋ ਬਹੁਤ ਵੈਸੇ ਵੀ ਉਹ ਭਰਾ ਵਿਚਾਰਾ ਬਹੁਤ ਦਿਲ ਦਾ ਸਾਫ਼ ਇਨਸਾਨ ਸੀਗਾ, ਕਿਉਂਕਿ ਉਹ ਜ਼ਿਆਦਾ ਬਰੀਕੀਆਂ 'ਚ ਨਹੀਂ ਸੀਗਾ, ਬਟ ਇਹ ਹੈ ਕਿ ਉਹ ਜਿੰਨਾ ਵੀ ਮਿਲਦਾ ਸੀ ਕਿਸੇ ਨੂੰ ਦਿਲੋਂ ਮਿਲਦਾ ਸੀਗਾ।
ਹੂੰ ਹੂੰ
ਤੇ ਸਾਡਾ ਜਿੰਨਾ ਵੀ ਅਸੀਂ ਜਿੰਨਾ ਵੀ ਉਹਨੂੰ ਮਿਲੇ ਆ, 3-4 ਵਾਰ ਮਿਲੇ ਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਬਾਹਰ ਅਸੀਂ ਜਦੋਂ ਲਾਈਵ ਸ਼ੋਅ ਤੇ ਵੀ ਵੈਨਕੂਵਰ ਇਕੱਠੇ ਹੋਏ ਆ, ਬਹੁਤ ਵਧੀਆ ਰਿਹਾ।
ਹੂੰ ਹੂੰ ਹੂੰ
ਮਤਲਬ ਕੋਈ ਉਹਦੇ 'ਚ ਏਦਾਂ ਦੀ ਗੱਲਬਾਤ ਨਹੀਂ ਸੀਗੀ ਹਨਾ, ਜਿੱਦਾਂ ਇੱਕ
ਹੂੰ ਹੂੰ ਔਰ ਜਿੰਨਾ ਜਿੰਨਾ ਸਿੱਧੂ ਵੱਡਾ ਹੋ ਗਿਆ ਸੀ, ਮੈਂ ਦੇਖਿਆ ਇੱਕ ਵੀਡੀਓ ਤੁਹਾਨੂੰ ਬਹੁਤ ਨਿਵ ਕੇ ਝੁੱਕ ਕੇ ਕੈਲੀ ਭਾਜੀ ਨੂੰ ਤੁਹਾਨੂੰ ਝੁੱਕ ਕੇ ਮਿਲਦਾ ਪਿਆ।
ਬਹੁਤ ਵੱਡਾ ਸਟਾਰ ਸੀ। ਹਾਂਜੀ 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 ਹਾਂਜੀ। ਨਹੀਂ, ਉਹ ਹਮੇਸ਼ਾ ਜਦੋਂ ਵੀ ਮਿਲਿਆ ਬਹੁਤ ਸਤਿਕਾਰ ਦਿੱਤਾ ਉਹਨੇ ਆਲਵੇਜ਼। ਮਤਲਬ ਉਹਨੇ ਕਹਿਣਾ, ਭੈਣ ਮੈਂ ਹੁਣ ਏਦਾਂ ਦੇ ਪੰਗਿਆਂ 'ਚ ਪਿਆ, ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਬਟ ਮੈਂ ਤੁਹਾਨੂੰ ਮਿਲੂੰਗਾ ਜ਼ਰੂਰ। ਹਾਂ, ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਬਟ ਆਪਾਂ ਕਦੀ ਏਦਾਂ ਮੁਲਾਕਾਤ ਪਰਸਨਲੀ ਏਦਾਂ ਬੈਠੇ ਨਹੀਂ, ਪਰ ਜਿੰਨਾ ਵੀ ਮਿਲੇ ਆ ਬਹੁਤ ਹੀ ਵਧੀਆ ਲੱਗਿਆ ਮਿਲ ਕੇ। ਸਾਡੇ ਭਰਾ ਦਾ ਸਵਰਗਾਂ 'ਚ ਵਾਸਾ ਹੋਵੇ। ਅੱਜ ਮਾਂ ਦੀ ਗੋਦ ਦੇ ਵਿੱਚ ਨੰਨਾ ਜਿਹਾ ਆਇਆ, ਮੈਨੂੰ ਤਾਂ ਇਹੀ ਲੱਗਦਾ ਕਿ ਉਹ ਸਿੱਧੂ ਹੀ ਹੈ, ਹਨਾ।
ਔਰ ਬਾਪੂ ਬਲਕੌਰ ਹੋਰਾਂ ਦੇ ਹੁਣੇ ਸੁਣ ਰਹੇ ਸੀ, ਉਹ ਇਹ ਕਹਿ ਰਹੇ ਨੇ ਕਿ ਬਹੁਤ ਰਿਜ਼ੈਂਬਲ ਕਰਦਾ, 80% ਕਹਿੰਦੇ ਐਂ ਲੱਗਦਾ ਕਿ ਸਿੱਧੂ ਹੀ ਹੈ ਜਿਵੇਂ।
ਹਾਂ ਬਿਲਕੁਲ, ਜਿਹੜੀਆਂ ਰੂਹਾਂ ਜਾਂਦੀਆਂ ਨੇ ਉਹੀ ਵਾਪਸ ਆਉਂਦੀਆਂ ਨੇ, ਕਿਉਂਕਿ ਉਹਦੇ ਬਹੁਤ ਕੰਮ ਅਧੂਰੇ ਸੀਗੇ ਜਿਹੜੇ ਪੂਰੇ ਕਰਨੇ ਆ। ਮੈਂ ਤਾਂ ਇਹੀ ਕਹੂੰਗੀ ਵੀ ਮਾਂ ਬਾਪ ਨੂੰ ਵਾਹਿਗੁਰੂ ਤੰਦਰੁਸਤੀ ਦੇਵੇ ਤੇ ਉਹ ਇਸ ਬੱਚੇ ਦੀਆਂ ਖੁਸ਼ੀਆਂ ਨੂੰ ਮਾਣਨ, ਠੀਕ ਹੈ। ਤੇ ਤੁਹਾਨੂੰ ਪਤਾ ਹੈ ਮਾਂ ਬਾਪ ਦੇ ਲਈ ਕਿੱਡੀ ਵੱਡੀ ਖੁਸ਼ੀ ਦੀ ਗੱਲ ਆ ਅੱਜ, ਕਿਉਂਕਿ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸੀਗਾ ਤੇ ਉਹ ਅੱਜ ਜਾ ਕੇ ਉਹਨਾਂ ਨੂੰ ਅਹਿਸਾਸ ਹੋਣ ਲੱਗਿਆ ਵੀ ਨਹੀਂ, ਹੁਣ ਅੱਜ ਸਾਡੇ ਘਰ ਦੇ ਵਿੱਚ ਅੱਜ ਕਿਲਕਾਰੀਆਂ ਨੇ, ਉੱਠਣਗੇ, ਬੱਚਾ ਹੈ, ਉਹਦੇ ਨਾਲ ਬਿਜ਼ੀ ਹੋ ਗਏ ਨੇ।
ਜੀ। ਹੂੰ।
ਬਹੁਤ ਵਧੀਆ, ਬਹੁਤ ਸੋਹਣਾ ਵਾਹਿਗੁਰੂ ਨੇ।
ਫਰਕ ਥੋੜੀ ਮਲਮ ਲੱਗ ਗਈ ਜ਼ਖਮ ਤੇ ਕਹਿ ਸਕਦੇ।
ਹਾਂਜੀ ਹਾਂਜੀ, ਬਹੁਤ ਫਰਕ ਪੈ ਗਿਆ।
ਅੱਛਾ ਗੁਰਲੇਜ਼ ਜੀ, ਇੱਕ ਦੋ ਆਖਰੀ ਸਵਾਲ ਨੇ, ਤੁਹਾਡਾ ਵੀ ਵਕਤ ਲੈ ਰਹੇ ਹਾਂ।
ਹੂੰ ਹੂੰ।
ਜਦੋਂ ਤੁਸੀਂ ਜੀ ਵੈਗਨ ਕੀਤਾ ਸੀ 2016 ਜਾਂ 17 ਚ, ਕੋਈ ਪਹਿਲੀ ਪਹਿਲੀ ਮੁਲਾਕਾਤ ਜਾਂ ਪਹਿਲੀ ਗੱਲਬਾਤ ਦੀ ਸ਼ੁਰੂਆਤ ਦੱਸ ਸਕਦੇ ਹੋ ਸਿੱਧੂ ਨਾਲ ਜਦੋਂ ਹੋਈ?
ਸਾਡੀ ਕੋਈ ਮੁਲਾਕਾਤ ਨਹੀਂ ਸੀ ਹੋਈ ਉਸ ਟਾਈਮ ਤੇ।
ਜੀ ਜੀ।
ਦੀਪ ਜੰਡੂ ਨੇ ਗਾਣਾ ਭੇਜਿਆ ਸੀਗਾ, ਕੈਲੀ ਸਾਹਿਬ ਨਾਲ ਹੀ ਗੱਲ ਹੁੰਦੀ ਸੀਗੀ।
ਜੀ।
ਤੇ ਜਦੋਂ ਪੇਮੈਂਟ ਵੀ ਪਵਾਈ ਸੀ, ਸਿੱਧੂ ਦਾ ਹੀ ਫੋਨ ਆਇਆ ਸੀ ਇਹਨਾਂ ਦੇ ਫੋਨ ਤੇ।
ਜੀ।
ਤੇ ਬਸ ਉਹੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਜਦੋਂ ਡਰਾਈਵਰਾਂ ਵਾਲਾ ਗੀਤ ਹੋਇਆ ਸੀ, ਉਦੋਂ ਅਸੀਂ ਮੋਹਾਲੀ ਮਿਲੇ ਆ। ਫਿਰ ਵੈਨਕੂਵਰ ਸ਼ੋਅ ਤੇ ਅਸੀਂ ਇਕੱਠੇ ਲਾਈਵ ਪਰਫਾਰਮ ਵੀ ਕੀਤਾ, ਉਹਨਾਂ ਨੇ ਜੀ ਵੈਗਨ ਗਾਇਆ ਵੀ, ਮਤਲਬ।
ਹੂੰ।